ਆ ਜਾ ਪੁੱਤ, ਤੇਰੀ ਭੂਆ ਤਾਂ ਉਡੀਕੀ ਜਾਂਦੀ ਹੋਊਗੀ, ਆਖੂਗੀ ਕਦੋਂ ਦਾ ਫੋਨ ਕਰਿਆਗਾ ਹਨਾ ਮੇਰੀ ਭਤੀਜੀ ਨੂੰ ਤੇ ਮੇਰੀ ਮਾਂ ਨੂੰ, ਹਜੇ ਤੱਕ ਨਹੀਂ ਆਈਆਂ ਹਨਾ। ਚੰਗਾ ਵਧੀਆ, ਹੁਣ 10 ਦਿਨ ਲਾਈ ਤੇਰੀ ਭੂਆ ਕੋਲੇ ਤੇ ਉਦੋਂ ਮਗਰੋਂ ਤੂੰ ਆਪਦੀ ਭੂਆ ਨੂੰ ਲਿਆਈ ਨਾਲ, ਚੰਗਾ? ਹਾਂ, ਤੇ ਤੇਰਾ ਡੈਡੀ ਲੈ ਜੂਗਾ ਆ ਕੇ ਸੋਨੂੰ ਤੇ ਵਧੀਆ ਫਿਰ ਨਾ ਤੇਰੀ ਭੂਆ ਲਾ ਆਊਗੀ ਆਪਣੇ ਕੋਲੇ 10 ਦਿਨ ਹਨਾ। ਤੂੰ ਤਾਂ ਆਪਦੀ ਭੂਆ ਕੋਲ ਹੀ ਰਹੇਂਗੀ, 10 ਦਿਨ ਇੱਥੇ ਲਾ ਜਾਏਂਗੀ, 10 ਦਿਨ ਉੱਥੇ ਰਹੂ। ਤੂੰ ਤਾਂ ਹੁਣ 20 ਛੁੱਟੀਆਂ ਆਪਦੀ ਭੂਆ ਕੋਲ ਨਾਲ ਹੀ ਰਹੇਂਗੀ ਹਨਾ। ਤੇਰੀ ਭੂਆ ਨੂੰ ਤੜਕੇ ਦਾ ਫੋਨ ਕਰਿਆਗਾ।
ਆ ਆਉਂਦੀ ਆ, ਪਤਾ ਨਹੀਂ ਕਿੱਧਰੋਂ ਚੱਕੀ ਇਹਨੂੰ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ, ਹੋਰ ਕਿਵੇਂ ਆ?
ਹਾਂ ਠੀਕ ਆ ਭੈਣੇ, ਵਧੀਆ।
ਨਾ ਲੱਗਦਾ ਹਰਪ੍ਰੀਤ ਨੂੰ ਮੁੰਡਾ ਲੈਣ ਆਉਂਦਾ ਸੀ, ਕਿ ਤੂੰ ਕਿਵੇਂ ਆ ਗਈ?
ਮੁੰਡਾ ਤਾਂ ਕਿਤੋਂ ਫੇਰ ਇਹਨਾਂ ਨੂੰ ਲੈ ਕੇ ਜਾਊਗਾ Bhua bhatiji ਨੂੰ, ਤੇ ਮੈਂ ਤਾਂ ਹੁਣ ਇਹਨੂੰ ਆਪਦੀ ਪੋਤੀ ਨੂੰ ਛੱਡਣ ਆਈ ਆਂਗੀ।
ਕਿ ਕੀ ਕਰਾਉਣਾ ਸੀ ਇੱਥੇ ਦੀ ਪੋਤੀ ਤੋਂ?
ਕਿਉਂ ਕੀ ਗੱਲ ਆ, ਭੂਆ ਕੋਲੇ ਆਈ ਆ ਮਿਲਣ, ਜਵਾਕ ਵਗ ਹੀ ਜਾਂਦੇ ਨੇ ਭੂਆ ਕੋਲੇ, ਜਾਂ ਨਾਨਕੀ ਜਾਂ ਭੂਆ ਕੋਲੇ।
ਆਦੇ ਨਾਨਕੀ ਵਗ ਜਾਂਦੀ, ਫਿਰ ਇੱਥੇ ਕੀ ਲੈਣ ਆਈ ਐ?
ਨਾਨਕੀ ਜਾਊਗੀ, ਮਗਰਲੀਆਂ ਛੁੱਟੀਆਂ 'ਚ ਜਾਊਗੀ, ਕੇਰਾਂ ਹੁਣ 10 ਦਿਨ ਆਂਹਦੀ ਮੈਂ ਆਪਦੀ ਭੂਆ ਕੋਲੇ ਜਾਣਾ, ਆਪਦੀ ਭੂਆ ਦਾ ਮੋਹ ਕਰਦੀ ਐ ਇਹ।
ਕਰਦੀ ਐ ਭੂਆ ਦਾ ਮੋਹ, ਚੰਗਾ ਚੋਖਾ ਖਾਣ ਨੂੰ ਆ ਗਈਆਂ ਇੱਥੇ।
ਨਾ ਤੇਰੇ ਕਿਵੇਂ ਦੋਹਤੇ ਦੋਹਤੀਆਂ ਆ ਜਾਂਦੇ ਨੇ ਆਪਦੇ ਨਾਨਕੀ ਇੱਥੇ ਜਾ
ਤੇ ਮੇਰੇ ਦੋਹਤੇ ਦੋਹਤੀਆਂ ਨਾਲ ਲੱਗ ਗਈ ਤੇਰੀ ਪੋਤੀ।
ਕਿ ਕੀ ਗੱਲ ਆ? ਮੇਰੀ ਪੋਤੀ ਕਿਵੇਂ ਆ ਗਈ? ਤੇਰੇ ਕੀ ਕੋਈ ਜ਼ਿਆਦੇ ਤਾਹਾਂ ਤੋਂ ਡਿੱਗੇ ਨੇ?
ਇਹ ਜਿੱਥੇ ਦੋਹਤੇ ਦੋਹਤੀਆਂ ਨੇ ਉੱਥੇ ਛੱਡਿਆ, ਜਿੱਥੋਂ ਦੀ ਬਣਦੀ ਐ ਦੋਹਤੀ।
ਅੱਛਾ, ਨਾ ਇੱਥੇ ਦੀ ਭੂਆ ਹੈਗੀ ਤਾਂ ਆਈ ਹੈ, ਕੋਈ ਬਗਾਨੇ ਘਰ ਨਹੀਂ ਆਈ ਹੈ, ਮੈਂ ਦੱਸਾਂ ਗੱਲ।
ਆ ਗਈ ਚੰਡੇਲ ਇੱਥੇ ਲੈ ਕੇ।
ਤੈਨੂੰ ਆਦੇ ਦੋਹਤੇ ਦੋਹਤੀਆਂ ਹੀ ਚਾਹੀਦੇ ਨੇ, ਇਹਦੇ ਕਾਹਨੂੰ ਹੋਣ ਕੋਈ, ਨਾ ਕੋਈ ਇਹਦਾ ਭਤੀਜਾ ਨਾ ਕੋਈ ਭਤੀਜੀ, ਨੂੰਹ ਦੇ ਤਾਂ ਕੋਈ ਆਵੇ ਨਾ, ਤੇਰੇ ਤੇਰੀ ਆਉਣ ਕੱਲੇ।
ਤੂੰ ਬਹਿ ਜਾ ਚੁੱਪ ਕਰਕੇ, ਆ ਗਈ।
ਨਹੀਂ ਦੇਖ ਕੇ ਭੈਣੇ ਤੂੰ ਤਾਂ ਕਲੇਸ਼ ਪਾ ਲਿਆ ਸਾਨੂੰ ਦੋਨਾਂ ਨੂੰ, ਦਾਦੀ ਪੋਤੀ ਨੂੰ ਘਰੇ ਨਹੀਂ ਵੜਨ ਦਿੱਤੇ। ਤੂੰ ਕਹੇ ਜਿਹੀ ਹੈਗੀ ਨੀ, ਆਪਾਂ ਰਿਸ਼ਤੇਦਾਰ ਨੂੰ ਦੇਖ ਕੇ ਹਰਾ ਹੋ ਜਾਂਦੇ ਹੁੰਨੇ ਆ।
ਨਾ ਮੈਂ ਤਾਂ ਲੋੜ ਨਹੀਂ ਹਰਾ ਹੋਣ ਦੀ, ਮੈਂ ਤਾਂ ਸੁੱਕ ਕੋਈ ਚੰਗੀ ਐ।
ਨਾ ਤੂੰ ਨਹੀਂ ਜਾਂਦੀ ਆਪਦੀ ਧੀ ਕੋਲ, ਜੇ ਗਾਹਾਂ ਤੇਰੀ ਕੁੜਮਣੀ ਤੈਨੂੰ ਆਏਂ ਕਰੇ ਵੀ ਕਿਉਂ ਆਈ ਆਪਦੀ ਧੀ ਕੋਲ, ਤੈਨੂੰ ਨਾ ਗੁੱਸਾ ਆਵੇ?
ਮੈਂ ਤਾਂ ਕੋਈ ਨਹੀਂ, ਮੇਰੇ ਤਾਂ ਆਹ ਪੋਤੇ ਪੋਤੀਆਂ ਆਪਦੇ ਨਾਨਕੀ ਗਏ ਆ।
ਚੱਲ ਕੋਈ ਨਾ, ਤੇਰੇ ਗਏ ਹੋਣਗੇ ਨਾਨਕੇ, ਮਗਰੋਂ ਜਾਣਗੇ ਆਪਦੇ ਨਾਨਕੀ। ਇਹ ਕਿਹੜਾ ਮੁੱਲ ਦੀ ਐ ਇਹਦੀ, ਇਹਦੇ ਕੀ ਨਾਨਕੇ ਨੀ, ਇਹਦੀ ਮਾਂ ਦੇ ਸੁੱਖ ਨਾਲ ਪੇਕੇ ਤਾਂ ਹੈਗੇ ਨੇ।
ਲੈ ਕੇ ਆ ਗਈ ਇੱਥੇ ਇਹਨੇ ਪੇਕੇ, ਦੱਸ ਇਹ ਤੋਂ ਕੀ ਕਰਾਉਣਾ ਸੀ? ਸਾਡੇ ਤਾਂ ਨਾ ਤਾਂ ਘਿਓ ਆ, ਨਾ ਸਾਡੇ ਦੁੱਧ ਆ, ਨਾ ਸਾਡੇ ਕੋਈ ਇੰਨੀ ਚੀਜ਼ ਆ ਖਾਣ
ਕੋਈ ਦੁੱਧ ਘਿਓ ਦੀ ਨੀ ਭੁੱਖੀ ਮੇਰੀ ਪੋਤੀ, ਮੈਂ ਦੱਸਾਂ ਗੱਲ, ਕੋਈ ਮੋਹ ਪਿਆਰ ਦੀ ਗੱਲ ਹੁੰਦੀ ਹੁੰਦੀ ਤੂੰ ਦੇਖ ਕੇ ਆਏ ਇੱਕ ਸੱਪ ਵਾਂਗੂ ਸਜਲੀ ਚੱਕ ਲਈ ਸਾਨੂੰ ਦੋਨਾਂ ਨੂੰ ਦੇਖ ਕੇ।
ਬਹਿ ਜਾ ਚੰਗਾ। ਮੈਂ ਤਾਂ ਨਾ ਵਿਆਹ ਵਰਗੀ ਲੱਗਦੀ ਐ ਤੂੰ।
ਨਾ ਕੀ ਗੱਲ, ਤੂੰ ਵਿਆਹ ਵਰਗੀ ਲੱਗਦੀ ਆਂ ਤਾਂ ਫਿਰ ਤੂੰ ਸਾਨੂੰ ਵੀ ਵਿਆਹ ਵਰਗੀ ਲੱਗਦੀ ਹੈਂਗੀ।
ਮੈਂ ਤਾਂ ਲੱਗਦੀ ਹੋਈ ਐ ਤੈਨੂੰ, ਨਹੀਂ ਤੇ ਧੀ ਨੂੰ ਲੱਗਦੀ ਐ, ਨਹੀਂ ਤੈਨੂੰ ਲੱਗਦੀ ਐ।
ਧੀ ਨਾਲ ਤੂੰ ਬਹਿਬਤਾਂ ਕਰਦੀ ਹੋਵੇਂਗੀ, ਫਿਰ ਆਪੀ ਲੱਗਦੀ ਆ ਧੀ ਨੂੰ।
ਆਹੋ, ਬਹਿਬਤਾਂ ਕਰਦੀ ਹੋਊਗੀ। ਤੂੰ ਕਹਿਨੀ ਆ ਉਹਨੂੰ ਜਾ ਕੇ ਵੀ ਆਹ ਸਾਂਭ ਲਾਏ ਬੈਠੇ ਆ ਬਦਰੱਕੇ।
ਮੇਰੇ ਮੇਰੇ ਪੇਕੇ ਤੇ ਮੇਰੀਆਂ ਮੇਰੀਆਂ ਧੀਆਂ ਆਉਣ। ਇਹਦੇ ਤਾਂ ਗਾਹਾਂ, ਮੇਰੀ ਨੂੰਹ ਦੇ ਤਾਂ ਗਾਹਾਂ ਕੋਈ ਪਰਿਵਾਰ ਸੁੱਖ ਨਾਲ ਆ ਵੀ ਨਾ। ਸੁੱਖ ਨਾਲ ਤੇਰੀ ਨੂੰਹ ਦੇ ਪਰਿਵਾਰ ਨੇ ਵੀ ਆਉਣਾ ਹੀ ਆ, ਤੇਰੀ ਨੂੰਹ ਦੇ ਕੀ ਦੱਸ ਪਰਿਵਾਰ ਨਹੀਂ। ਬਸ ਇਹਨੂੰ ਤਾਂ ਆਪਦੇ ਇਕੱਲੇ ਚਾਹੀਦੇ ਨੇ, ਹੋਰ ਤਾਂ ਕੋਈ ਦੂਜਾ ਬੰਦਾ ਤਾਂ ਆ ਵੀ ਨਾ। ਕਿਵੇਂ ਕਰਦੀ ਆ, ਕਿਵੇਂ ਢਿੱਡ ਦੁਖਦਾ ਗਾ ਵੀ ਕਿਉਂ ਆਈਆਂ ਦਾਦੀ ਪੋਤੀ, ਦੇਖ ਕੇ ਮੱਚ ਗਈ।
ਬੇਬੇ, ਕਿਹਦੇ ਨਾਲ ਬੋਲੀ ਜਾਨੀ ਐ?
ਨਹੀਂ ਆਈ ਬੈਠੀ ਬਦਰੱਖੀ ਤੇਰੀ ਮਾਂ ਨੇ ਤੇਰੀ ਭਤੀਜੀ ਵਗ ਜਾ ਉਹਨਾਂ ਕੋਲੇ।
ਨਾ ਆਉਂਦਾ ਨਹੀਂ ਸ਼ੁਰੂ ਹੋ ਗਈ।
ਨਹੀਂ ਹੋਰ ਮੈਂ ਕੀ ਕਰਾਂ, ਕੀ ਕਰਾਉਣਾ ਸੀ ਉਹ ਤੋਂ ਭਤੀਜੀ ਤੋਂ ਤੇਰੀ ਤੋਂ।
ਨਾ ਮੇਰੀ ਭਤੀਜੀ ਦੱਸ ਤੇਰੇ ਕਿਉਂ ਗੱਲ ਢਿੱਡ ਪੀੜ ਪੈਂਦੀ ਹੈ ਮੇਰੀ ਭਤੀਜੀ ਨੂੰ ਦੇਖ ਕੇ? ਨਾ ਤੇਰੇ ਪੋਤੇ ਪੋਤੀਆਂ ਕਿਵੇਂ ਵਗ ਜਾਂਦੇ ਆ ਭੂਆ ਕੋਲੇ?
ਮੇਰੇ ਪੋਤੇ ਪੋਤੀਆਂ ਵਗ ਜਾਂਦੇ ਆ, ਉਹਨਾਂ ਤਾਂ ਬੁੜੀ ਹੈ ਹੀ ਨਹੀਂ ਤਾਂ ਵਗ ਜਾਂਦੇ ਆ।
ਅੱਛਾ, ਉਹਨਾਂ ਦੇ ਤਾਂ ਬੁੜੀ ਹੈ ਨਹੀਂ ਤਾਂ ਵਗ ਜਾਂਦੇ ਆ।
ਹਾਂ ਹਾਂ
ਤੇਰੀ ਧੀ ਦਾ ਕੱਲੀ ਦਾ ਰਾਜ ਚੱਲਦਾ ਘਰੇ, ਤੇ ਮੇਰੇ ਤੂੰ ਸਿਰ ਤੇ ਬੈਠੀ ਐ ਸੱਪ ਬਣ ਕੇ ਐ, ਸਾਰਾ ਦਿਨ ਡੰਗ ਮਾਰਦੀ ਐ ਮੇਰੇ।
ਹਾਂ ਹਾਂ, ਕੱਲੀ ਦਾ ਚੱਲ। ਨਾ ਮੈਂ ਵਗ ਜਾ ਕਿਸੇ ਪਾਸੇ ਕਰੋ ਤੇਰੀ ਖਾਤਰ, ਤੇਰੇ ਪੇਕਿਆਂ ਦੀ ਖਾਤਰ।
ਹਾਂ ਤੂੰ ਜਿਵੇਂ ਤੂੰ ਐਂ ਕਹਿੰਦੀ ਐ ਨਾ ਕਿ ਮੇਰੀ ਧੀ ਦੇ ਤਾਂ ਸੱਸ ਹੈ ਨਹੀਂ, ਮੇਰੀ ਧੀ ਤਾਂ ਤਾਂ ਕੱਲੀ ਐ ਤਾਂ ਭੇਜ ਦਿੰਦੀ ਆ। ਐਂ ਕਰ ਫਿਰ ਆਪਦੇ ਆਪ ਨੂੰ ਤੈਨੂੰ ਨਾ ਆ ਜਾਓ ਡੱਗੀ ਚ ਸਿੱਧਾ ਲਿਜਾ ਕੇ ਆ ਜਾ।
ਨਹੀਂ ਨਾ ਤੇਰੀ ਮਾਂ ਨਾ ਉਹਦਾ ਕੱਲਾ ਕਰ ਭਾਜੀ ਕੱਲਾ ਬੁੜੀ ਕਾ ਭਾਈ।
ਹਾਂ ਹਾਂ ਹਾਂ, ਨਹੀਂ ਫਿਰ ਬੁੜੀ ਤਾਂ ਤੇਰੀ ਧੀ ਦੇ ਵੀ ਸੀ, ਉਹ ਤਾਂ ਹੁਣ ਉਹੀ ਗੱਲ ਮਰ ਗਈ। ਤੂੰ ਤਾਂ ਮੇਰਾ ਸਾਰੀ ਉਮਰ ਖਹਿੜਾ ਨਹੀਂ ਛੱਡਦੀ, ਨਹੀਂ ਤੂੰ ਤਾਂ ਪੱਥਰਾਂ ਦੀ ਮਾਰੀ ਵੀ ਨਹੀਂ ਮਰਦੀ।
ਮੈਂ ਨਹੀਂ ਮਰਦੀ ਜੇ ਤੇਰੇ ਚਿੱਤ ਚ ਹੋਊਗਾ।
ਹਾਂ, ਜੀ ਤਾਂ ਐਂ ਕਰਦਾ ਸੁੱਤੀ ਪਈ ਤੇ ਗਲ ਦੱਬ ਜਾਂ ਗਲ।
ਜੇ ਤੈਨੂੰ ਆਣੇ ਮੈਂ ਤੇ ਭਤੀਜੀ ਨੂੰ ਦੇਵਾਂਗੀ, ਜਮਾ ਨਹੀਂ ਦੇਣ ਦਿੰਦੀ ਮੈਂ।
ਹਾਂ ਲੈ ਤੂੰ ਰੋਕ ਕੇ ਦਿਖਾਈ ਮੈਨੂੰ, ਰੋਕ ਕੇ ਜਿਹੜਾ ਕੁਛ ਤੇਰੇ ਪੋਤੇ ਪੋਤੀਆਂ ਲੈ ਕੇ ਆਉਣਗੇ ਨਾ ਉਹੀ ਦੇਊਂਗੀ ਉਹੀ।
ਹਾਂ
ਆਈ ਹੈ ਨਾ ਮੇਰੀ ਭਤੀਜੀ, ਮੇਰੀ ਭਤੀਜੀ ਨੂੰ ਕਿਸੇ ਵੀ ਚੀਜ਼ ਤੋਂ ਰੋਕ ਕੇ ਦਿਖਾਈ, ਕਿਸੇ ਚੀਜ਼ ਤੋਂ ਹੱਥ ਲਾਉਣ ਤੋਂ ਮਾੜਾ ਇੱਕ ਵਾਰੀ ਹੱਥ ਫੜ ਲਈ, ਛੇੜ ਕੇ ਦੇਖੀ, ਫੇਰ ਦੇਖੀ ਤੈਨੂੰ ਦਿੰਦੀ ਪਤਾ।
ਨਹੀਂ ਤੇਰੀ ਭਤੀਜੀ ਨਾ ਜਦੋਂ ਉਹ ਕੋਲੇ ਬੈਠੀ ਹੋਵੇਗੀ ਤਾਂ ਖਾਊ ਪੀਊ, ਗਲ ਘੋਟੂ, ਗਲ ਇੱਥੋਂ ਗਲ ਗੁੱਠਾ ਦੇਊ ਤੇਰੀ ਭਤੀਜੀ ਦੇ।
ਭਤੀਜੀ ਨੂੰ ਆਪਦੇ ਹੱਥ ਨਾਲ, ਆਪਦੇ ਹੱਥ ਨਾਲ ਖੰਡ ਘਿਓ ਪਾ ਕੇ ਦੇਊਂ, ਸ਼ੱਕਰ ਪਾ ਕੇ ਦੇਊਂ, ਪ੍ਰਸ਼ਾਦ ਬਣਾ ਕੇ ਦੇਊਂ, ਮੈਗੀ ਬਣਾ ਕੇ ਦੇਊਂ, ਦੁਕਾਨ ਤੋਂ ਸਮਾਨ ਮੰਗਾ ਕੇ ਦੇਊਂ।
ਆਏ ਰੱਖੂ ਘੂਰ ਘੂਰ ਕੇ, ਆਏ ਘੂਰ ਘੂਰ ਕੇ ਰੱਖੂ। ਹਾਂ
ਨਹੀਂ ਤੂੰ ਲਾ ਲਈ ਜ਼ੋਰ ਜਿਹੜਾ ਲੱਗਦਾ ਤੇਰਾ।
ਨਹੀਂ ਦੁਕਾਨ ਵਾਲੇ ਨੂੰ ਐਂ ਆਖੂ ਵੀ ਜੇ ਸਾਡੇ ਘਰੇ ਕੋਈ ਚੀਜ਼ ਦਿੱਤੀ ਆ ਜਾਣਦਾ।
ਹਾਂ ਆ ਤੂੰ ਆ ਜੀ ਵੱਡੀ ਰੋਕਣ ਵਾਲੀ ਮੈਨੂੰ, ਤੇਰਾ ਮੁੰਡਾ ਲਿਆ ਕੇ ਦੇਊਗਾ, ਤੇਰਾ ਮੁੰਡਾ ਮਰੇ ਮੈਨੂੰ ਰੋਕ ਕੇ ਦੇਖੇ।
ਨਹੀਂ ਮੇਰਾ ਮੁੰਡਾ ਲਿਆ ਕੇ ਦਿਖਾਵੇ ਚੀਜ਼,
ਹਾਂ ਲੈ ਆ ਤੂੰ ਮੁੰਡੇ ਨੂੰ ਆਪਦੇ ਨੂੰ ਫਿਰ ਹਟਾ ਕੇ ਦਿਖਾਈ।
ਲਿਆ ਵੇ ਲਿਆ ਕੇ ਦਿਖਾ ਦੇ।
ਹਾਂ ਲੈ ਫਿਰ ਐਂ ਕਰ, ਆ ਲੈ ਮੇਰੇ ਨਾਲ ਲਾ ਸ਼ਰਤ ਫਿਰ।
ਮੰਗਾ ਨਹੀਂ ਲਾ ਸੱਤ ਮੰਗਾ ਮੰਗਾ ਕੇ ਦਿਖਾ।
ਹਾਂ ਉਹ ਮਰ ਜਾਣੀ, ਕਿੱਡੀ ਚੰਡੇਲ ਆ ਨੀ, ਮੇਰਾ ਹੱਥ ਹੀ ਤੋੜਤਾ, ਸਾਰੇ ਜ਼ੋਰ ਦਾ ਮਾਰਿਆ ਹੱਥ।
ਨਹੀਂ ਮੈਂ ਕਹਿੰਦੀ ਟੁੱਟਦਾ ਨਾ ਗਿਆ ਦੇਖਾਂ।
ਮੇਰਾ ਕਾਹਨੂੰ ਟੁੱਟਿਆ ਵਾ, ਮੈਂ ਤਾਂ ਕਹਿੰਦੀ ਹੱਥ ਤੇਰਾ ਟੁੱਟੇ।
ਤੇਰੀ ਮਾਂ ਨੂੰ ਦਿਖਾ ਦੇ, ਵੀ ਤੇਰੀ ਮਾਂ ਨੂੰ ਦਿਖਾ ਦੇ, ਕਹਦੇ ਮੇਰਾ ਤਾਂ ਹੱਥ ਤੋੜਤਾ ਬੁੜੀ ਨੇ।
ਹਾਂ ਕੋਈ ਨੀ, ਮੇਰੀ ਮਾਂ ਤਾਂ ਮੇਰਾ ਹੱਥ ਮਲਮ ਵੀ ਲਾ ਦੂਗੀ, ਮੇਰੇ ਮਸਲ ਵੀ ਦੇਊਗੀ, ਪਰ ਤੂੰ ਤਾਂ ਕੋਈ ਕਸਰ ਨਹੀਂ ਛੱਡਦੀ।
ਜਾ
ਮੈਂ ਤੈਨੂੰ ਦੱਸਾਂ ਨਾ, ਜਾ ਕੇ ਆਪਦੇ ਪਸ਼ੂ ਜੇ ਸਾਂਭ ਲਾ, ਜਾ ਜਾ।
ਮੈਂ ਤਾਂ ਜਮਾਂ ਨੀ ਸਾਂਭਦੀ, ਜਮਾਂ ਨੀ ਸਾਂਭਦੀ ਏਡੇ ਤੇ,
ਹਾਂ ਜਾ ਕੇ ਨਾ ਧਾਰ ਕੱਢ ਲਾ, ਤੇ ਮੈਂ ਤਾਂ ਧਾਰ ਦੇ ਹੱਥ ਨਹੀਂ ਲਾਉਂਦੀ।
ਮੈਂ ਤਾਂ ਜਮਾਂ ਨੀ ਕੱਢਦੀ ਧਾਰ।
ਹਾਂ ਹਾਂ,
ਤੇਰੀ ਮਾਂ ਦੁੱਧ ਪੀਓ ਹੱਥ ਨੇ, ਤੇਰੀ ਭਤੀਜੀ ਪੀਓ, ਮੈਂ ਕਿਉਂ ਕੱਢਾਂ?
ਨਹੀਂ ਮੇਰੀ ਮਾਂ ਤਾਂ ਵਗ ਜੂ, ਮੇਰੀ ਮਾਂ ਕੀ ਤੇਰੇ ਸਿਰ ਤੇ ਬੈਠੀ ਰੂ ਇੱਥੇ, ਉਹਦੇ ਘਰੇ ਕੁਛ ਹੈ ਨਹੀਂ।
ਕੀ ਅੱਗਾ ਉਹਨਾਂ ਦੇ, ਕੁਛ ਨੀ ਉਹਨਾਂ ਦੇ।
ਪਾਪਣ ਕਿਸੇ ਥਾਂ ਦੀ ਜਰਦੀ ਨਹੀਂ, ਨੀ ਜਰਦੀ ਮੇਰਿਆਂ ਨੂੰ ਤਾਂ ਬਾਹਰ ਚ ਨਹੀਂ ਖੜਨ ਦਿੰਦੀ। ਕਿੱਥੋਂ ਕਾਲ ਗਦਾਸਣ ਪੱਲੇ ਪਈ ਆ ਮੇਰੇ, ਇਹਦਾ ਤਾਂ ਕੰਮ ਕਰਨਾ ਪਊ ਤਮਾਮ। ਦੇਖਦੀ ਆਈ ਤੂੰ ਮਾੜੀ ਜਿਹੀ ਬੋਲ ਕੇ ਦੇਖੀ ਮੇਰੀ ਭਤੀਜੀ ਨੂੰ, ਜੇ ਤੇਰਾ ਗਲ ਨਾ ਦੱਬਿਆ ਮੈਂ ਫੜ ਕੇ ਐਤਕੀ।
ਨਾ ਪੁੱਤ, ਤੇਰੀ ਭੂਆ ਦਾ ਪਤਾ ਨਹੀਂ ਕੀ ਕਰੀ ਜਾਂਦੀ ਐ, ਕੋਈ ਨੀਰਾ ਚਾਰਾ ਪਾਉਂਦੀ।
ਆ ਗਈ ਆ ਗਈ ਮਾਂ, ਸਤਿ ਸ੍ਰੀ ਅਕਾਲ।
ਹੋਰ ਹੋਰ ਪੁੱਤ ਠੀਕ ਐ?
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਹੋਰ ਸੁਣਾਓ?
ਹੋ ਠੀਕ ਹੈ ਪੁੱਤ।
ਹਾਂ ਵਧੀਆ ਮਾਂ, ਤੈਨੂੰ ਪਤਾ ਹੀ ਹੈ ਫਿਰ ਮੇਰੀ ਸੱਸ ਦਾ ਤੈਨੂੰ।
ਪੁੱਤ ਦੇਖਿਆ ਉਹ ਤਾਂ ਕਲੇਸਣ ਮੱਥੇ ਤੇ ਔੜੀਆਂ ਪਾ ਲਈਆਂ, ਸਾਨੂੰ ਤਾਂ ਨਾ ਅੰਦਰ ਨਹੀਂ ਵੜਨ ਦਿੱਤਾ ਗੇਟ ਤੋਂ।
ਕੱਲੀਆਂ ਤੈਨੂੰ ਕੀ ਮੱਥੇ ਤੇ ਅੜੂੰਗਾ, ਮੇਰੇ ਨਾਲ ਬਥੇਰਾ ਕੁਛ ਕਰਕੇ ਹਟੀ ਐ।
ਉਹਨੇ ਪੁੱਤ ਕਿਵੇਂ ਕਰਦੀਆਂ ਤੂੰ ਕਲੇਸਣ ਨਾਲ, ਸੱਚੀ ਕਿੱਥੋਂ ਇਹਦੇ ਨਾਲ ਬਾਹ ਪਿਆਗਾ।
ਹਾਂ ਕਰਾਂ ਕੀ ਮਾਂ, ਉਹ ਫਿਰ ਕੱਟਣਾ ਪੈਂਦਾ, ਹੁਣ ਕਰਾਂ ਕੀ, ਹੁਣ ਬਦਲੀ ਤਾਂ ਜਾਂਦੀ ਨੀ।
ਕੀ ਬਦਲੀ ਜਾਵੇ ਪੁੱਤ, ਆਪਾਂ ਨੂੰ ਤਾਂ ਵਿਚੋਲੇ ਨੇ ਵੀ ਨਾ ਉਦੋਂ ਐਡਾ ਗੱਪ ਮਾਰਿਆ, ਜੇ ਦੱਸਿਆ ਹੁੰਦਾ ਨਾ ਵੀ ਇਹ ਐਡੀ ਭੈੜੀ ਹੈ ਤੇਰੀ ਸੱਸ, ਜਮਾ ਨਹੀਂ ਸੀ ਕਰਦੀ ਰਿਸ਼ਤਾ।
ਚੱਲ ਫਿਰ ਉਹ ਤਾਂ ਹੁਣ ਕਰਮਾਂ ਨਾ ਹੁੰਦਾ, ਆਪ ਤਾਂ ਬੇਬੇ ਮੈਨੂੰ ਕੁਛ ਨੀ ਕਹਿੰਦਾ। ਇਹ ਵੀ ਬੁੜੀ ਭੈੜੀ ਐ ਸਾਡੀ, ਹੁਣ ਬੁੜੀ ਦਾ ਦੱਸ ਕੀ ਕਰੀਏ।
ਆਪ ਬੁੜੀ ਬੁੜੀ ਭੈੜੀ ਆ ਪੁੱਤ, ਉਹੀ ਗੱਲ ਮੰਗੂ ਨਾ ਤਾਂ
ਹਾਂ ਮਾੜੀ ਜਿਹੀ ਚੀਜ਼ ਨਾ ਇੱਥੋਂ ਚੱਕ ਕੇ ਇੱਥੇ ਨੀ ਧਰਨ ਦਿੰਦੀ, ਫੇਰ ਵੀ ਕਲੇਸ਼ ਕਰ ਲੈਂਦੀ ਐ।
ਹੁਕਮ ਵੱਧ ਕਰਦੀ ਐ, ਹੁਕਮ ਚਲਾਉਂਦੀ ਹੈਗੀ।
ਹਾਂ ਬਾਹਲਾ ਆਹੋ।
ਲੈ ਮੈਂ ਇਹਨੂੰ ਬੋਲੀ ਵਿਚਾਰੀ ਜਵਾਕੜੀ ਨੂੰ, ਕਹਿੰਦੀ ਲੈ ਇਹ ਆਪਦੇ ਨਾਨਕੀ ਵਗ ਜਾਂਦੀ, ਲੈ ਵੀ ਤੈਨੂੰ ਕੀ ਤਕਲੀਫ ਹੈ ਜੇ ਮੈਂ ਛੱਡਣ ਆ ਗਈ, ਤੂੰ ਫੋਨ ਕਰਿਆ ਮੈਂ ਛੱਡਣ ਆ ਗਈ ਇਹਨੂੰ ਜਵਾਕੜੀ ਨੂੰ।
ਹਾਂ ਫਿਰ ਮੈਂ ਹੀ ਕਿਹਾ ਸੀ ਤੈਨੂੰ ਮਾਂ ਛੱਡ ਜਾ ਕੁੜੀ ਨੂੰ ਤੂੰ ਮੇਰੇ ਕੋਲੇ 4 ਦਿਨ।
ਹਾਂ ਤੇ ਕਹਿੰਦੀ
ਕੋਈ ਨੀ ਪੁੱਤ, ਆਪਾਂ 10 ਦਿਨ ਰਹਾਂਗੇ ਇੱਥੇ ਤੇ ਫਿਰ ਤੂੰ ਆਦੇ ਨਾਨਕੀ ਵਗ ਜੀ, ਮੈਂ ਤੇਰੇ ਵਗ ਜੂੰਗੀ ਉੱਥੇ, ਆ ਜੂੰਗੀ ਤੁਹਾਡੇ ਪਿੰਡ।
ਪਹਿਲਾਂ ਤਾਂ ਮੈਨੂੰ ਆਏ ਸੀ, ਮੈਂ ਕਿਹਾ ਮੈਂ ਛੱਡ ਕੇ ਵਗ ਜੂ, ਚਾ ਤੁਸੀਂ, ਮੈਂ ਕਿਹਾ Bhua bhatiji, ਮੈਂ ਕਿਹਾ ਇੱਥੇ ਰਹੋ। ਤੇ ਕਿਹੜਾ ਹੁਣ ਤਾਂ ਮੈਂ ਜਮਾਂ ਨਹੀਂ ਜਾਂਦੀ ਪੁੱਤ, ਹੁਣ ਤਾਂ ਮੈਂ ਤਾਂ ਆਪਦੀ ਪੋਤੀ ਦੇ ਕੋਲ ਹੀ ਰਹੂੰਗੀ।
ਹੋਰ
ਇਹ ਤਾਂ ਨਹੀਂ ਪਤਾ ਕਲੇਸ਼ਣ ਦਾ ਕੀ ਕਰੇ ਜਵਾਕੜੀ ਨਾਲ।
ਚੱਲ ਤੂੰ ਅੱਜ ਦਾ ਦਿਨ ਰਹਿ ਜਾ ਫਿਰ, ਮੈਂ ਤਾਂ ਕੁੜੀ ਨੂੰ 10 ਦਿਨ ਰੱਖੂੰਗੀ।
10 ਦਿਨ ਰੱਖੇਂਗੀ?
ਹਾਂ ਤੂੰ 10 ਦਿਨ ਕੀ ਕਰੇਂਗੀ? 10 ਦਿਨ ਤਾਂ ਤੂੰ ਹੀ ਨਹੀਂ ਰਹਿ ਸਕਦੀ। ਚੱਲ ਅੱਜ ਦੀ ਰਾਤ ਲਾ ਜਾ ਫਿਰ।
ਦੇਖ ਲਾ, ਦੇਖ ਲਾ ਪੁੱਤ, ਜੇ ਤਾਂ ਤੇਰਾ ਚਿੱਤ ਮੰਨਦਾ ਤਾਂ ਰੱਖ ਲਾ, ਜੇ ਕਿਤੇ ਤੇਰੇ ਨਾਲ ਕਲੇਸ਼ ਕਰੂਗੀ ਨਾ, ਮੈਂ ਤਾਂ ਕਹਿੰਦੀ ਆ ਮੈਂ ਤਾਂ ਮੋੜ ਕੇ ਲੈ ਜੂੰਗੀ।
ਕਿਉਂ ਮੋੜ ਕੇ ਲੈ ਜਾਣੀ ਐ? ਮੈਂ ਨਹੀਂ ਆਉਂਦੀ ਹੁਣ ਤੁਹਾਡੇ ਕੋਲੇ, ਜਿਹੜਾ ਕੁਝ ਕਰਨਾ ਇਹਨੂੰ ਬੁੜੀ ਨੂੰ ਕਰਨ ਦੇ, ਲਾ ਲੈਣ ਦੇ ਜ਼ੋਰ ਜਿਹੜਾ ਲਾਉਂਦੀ ਐ।
ਇਹ ਤੇਰੀ ਰੋਟੀ ਖਾਣੀ ਨਾ ਇੱਥੇ, ਮੈਂ ਦੱਸਾਂਗਾ ਦੁੱਬਰ ਕਰ ਦੂ ਪੁੱਤ, ਕਲੇਸ਼ਣ ਵਾਲੀ ਐ।
ਹਾਂ ਆ ਕੋਈ ਨੀ, ਮੇਰਾ ਕੁਛ ਨੀ ਕਰ ਸਕਦੀ, ਤੂੰ ਐਵੇਂ ਨਾ ਡਰਿਆ ਕਰ। ਮੈਂ ਤੈਨੂੰ ਦੱਸਾਂ, ਤੈਨੂੰ ਬੋਲ ਸਕਦੀ ਐ, ਮੈਂ ਤਾਂ ਉਹ ਗੱਲ ਇਹਦੇ ਜਿਵੇਂ ਕਹਿੰਦੇ ਹੁੰਦੇ ਫਿਰ ਬਣਾ ਵੀ ਦੇਊ ਇਹਦਾ ਬੰਦਾ। ਮੇਰਾ ਤਾਂ ਜੀ ਐਂ ਕਰਦਾ ਵੀ ਸੁੱਤੀ ਪਈ ਦੇ ਸੰਗੀ ਮਰੋੜ ਦਿਆਂ।
ਕੁੜੇ ਪੁੱਤ ਕਾਹਨੂੰ ਮਰੋੜਨਾ, ਆਪੀ ਮਰ ਜੂਗੀ, ਬੈਠਾ ਕਰਦੀ ਐ ਕਿਤੋਂ
ਹਾਂ ਇਹ ਨੀ ਮਰਦੀ ਮੁਰਦੀ, ਇਹ ਤਾਂ ਸਾਰੀ ਉਮਰ ਮੇਰੇ ਐਂ ਸਿਰ ਤੇ ਹੀ ਬੈਠੂਗੀ।
ਬੈਠੂ ਦਾ ਸਿਰ ਤੇ ਮੈਨੂੰ ਪਤਾ ਹੀ ਆ, ਦੀਂਦਾ ਹੀ ਐ ਇਹਦੀਆਂ ਕਰਤੂਤਾਂ ਕਿਵੇਂ ਬੋਲਦੀ ਐ।
ਹਾਂ ਚੱਲ ਕੋਈ ਨੀ, ਤੂੰ ਐਂ ਕਰੀ ਚੱਲਣਾ, ਡਰੀ ਨਾ ਤੂੰ, ਜਿਹੜੀ ਵੀ ਕੋਈ ਗੱਲ ਕਹੂ ਤੈਨੂੰ ਕੁਛ ਵੀ ਕਹਿੰਦੀ ਐ ਤੇ ਮੈਨੂੰ ਦੱਸਣਾ ਮੇਰੇ ਕੋਲੇ।
ਕੀ ਦੱਸਣਾ ਪੁੱਤ, ਫਿਰ ਕਲੇਸ਼ ਕਰਿਆ ਕਰੂਗੀ, ਆਖਿਆ ਕਰੂ ਕਿੱਥੋਂ ਲੜਵਾਉਣ ਨੂੰ ਆ ਗਈ ਇਹ, ਫਿਰ ਆਂ ਜਵਾਕੜੀ ਨੂੰ ਓਲੇ ਖੜ ਖੜ ਕੇ ਗਾਲਾਂ ਦਿਆ ਕਰੂ।
ਹਾਂ ਚੱਲ ਕੋਈ ਨੀ ਮਾਂ, ਨਾ ਫਿਰ ਹੁਣ ਮੈਂ ਆਪਦੇ ਭਤੀਜੇ ਭਤੀਜੀਆਂ ਨੂੰ ਨਾ ਸੱਦਾਂ, ਹੁਣ ਸੱਸ ਤੋਂ ਡਰਦੀ ਰਹਾਂ ਸਾਰੀ ਉਮਰ ਹੈ?
ਇਹ ਤਾਂ ਐ ਕਹਿੰਦੀ ਆ ਬਸ ਵੀ ਮੇਰੇ ਦੋਤੇ ਦੋਤੀਆਂ ਆਉਣ, ਮੇਰੇ ਪੇਕੇ ਆਉਣ, ਮੇਰੇ ਭਤੀਜੇ ਭਤੀਜੀਆਂ ਆਉਣ, ਵੀ ਤੇਰੇ ਪੇਕਿਆਂ ਦਾ ਵੀ ਕੋਈ ਆ ਵੀ ਨਾ, ਜਰਦਾ ਨਹੀਂ ਇਹ ਸਾਨੂੰ ਤਾਂ।
ਨਾ ਫਿਰ ਆਪਦੇ ਕਿਵੇਂ ਤੌਰ ਤੇ ਪੋਤੇ ਪੋਤੀਆਂ ਕਿੱਦੇ ਨੇ ਛੱਡ ਕੇ ਆਈ ਆ ਕੁੜੀ ਕੋਲੇ? ਮੈਨੂੰ ਉਲਟੀ ਐ ਬੋਲਦੀ ਐ, ਕਹਿੰਦੀ ਕੁੜੀ ਕੋਲ ਤਾਂ ਛੱਡ ਕੇ ਆਉਣੇ, ਮੇਰੀ ਤਾਂ ਧੀ ਦੀ ਕਹਿੰਦੀ ਗਾਂ ਸੱਸ ਨੀ, ਮੇਰੀ ਤਾਂ ਧੀ ਕੱਲੀ ਐ। ਮੈਂ ਤਾਂ ਫਿਰ ਤੇਰੀ ਜਾਣਾ ਵੜਦਾ ਨੀ ਆ, ਤੇਰੀ ਗੱਲ ਦਾ ਪਤਾ ਨੀ ਆ।
ਅੱਛਾ ਦੇਖ ਲਾ, ਐ ਕਹਿੰਦੀ ਆ ਵੀ ਮੇਰੇ ਪੋਤੇ ਪੋਤੀਆਂ ਤਾਂ ਆਪਦੀ ਭੂਆ ਕੋਲੇ ਜਾਣ, ਵੀ ਇਹਦੇ ਭਤੀਜੇ ਭਤੀਜੀਆਂ ਨਾ ਆਉਣ।
ਹਾਂ ਹਾਂ ਇਹਦੇ ਨਾ ਆਉਣ।
ਬਸ ਇਹਦੇ ਪੇਕੇ ਦਾ ਐ ਕਹਿੰਦੀ ਆ ਵੀ ਇੱਥੇ ਪੈਰ ਵੀ ਨਾ ਧਰਨਾ ਕੇ ਕਹਿੰਦੀ ਮੈਨੂੰ, ਕਹਿੰਦੀ ਤੇਰੀ ਮਾਂ ਲੈ ਕੇ ਕੀ ਆਈ ਹੈ, ਕਹਿੰਦੀ ਜਾ ਕੇ ਫੜ ਲਾ, ਕਹਿੰਦੀ ਕੇਲੇ ਲੈ ਕੇ ਆਈ ਹੈ ਤੇਰੀ ਮਾਂ ਨੇ, ਸਮਾਨ ਹੋਰ ਲੈ ਕੇ ਆਈ ਹੈ।
ਆਪਾਂ ਤਾਂ ਜਰਦੀ ਨਹੀਂ।
ਲੈ ਐ ਮਿਹਣੇ ਦਿੰਦੀ ਹੈ ਨਾ।
ਅੱਛਾ, ਦੇਖ ਲੈ ਮਿਹਣੇ ਦਿੰਦੀ ਆ ਪੁੱਤ।
ਮੈਂ ਤਾਂ 20 ਸਾਲ ਹੋ ਗਏ ਕੇਲੇ ਖਾਂਦੀ ਨੂੰ, ਉਹਦੇ ਦੀ ਕਿਹੜਾ ਤੂੰ ਹਾਰ ਪਾਉਣੀ ਹੈਗੀ ਜੇ ਅੱਜ ਨਹੀਂ ਮੇਰੀ ਮਾਂ ਲੈ ਕੇ ਆਈ।
ਬਥੇਰਾ ਅਸੀਂ ਕੇਲੇ ਲਿਆ ਲਿਆ, ਸਾਡੇ ਫਲ ਫਰੂਟ ਲਿਆ ਲਿਆ, ਝੋਲੇ ਜਮਾ ਥੱਕ ਗਏ, ਕਿਤੇ ਦੇਖ ਕੇ ਮੱਥੇ ਤੇ ਅੜੀਆਂ ਪਾ ਲਈਆਂ ਤਾਂ ਆਪੇ ਪਿੱਛੇ ਹਟ ਗਏ।
ਹਾਂ
ਹੁਣ ਸਾਡਾ ਜੀ ਨਹੀਂ ਕਰਦਾ।
ਹਾਂ, ਜੇ ਨਾ ਤਾਂ ਕਰਨਾ ਨਹੀਂ ਕੁਛ, ਮਰਜ਼ੀ ਲਿਆ ਕੇ ਦੇਈ ਜਾ।
ਹਾਂ, ਨਾ ਤਾਂ ਕਰਨਾ ਨਹੀਂ, ਫਿਰ ਆਕੜ ਦੀ ਮਾਰੀ ਵੀ ਫਿਰ ਵੀ ਮੈਂ ਖਾਂਦੀ ਨਹੀਂ ਤੁਹਾਡਾ ਲਿਆਂਦਾ ਸਮਾਨ, ਫਿਰ ਆਪ ਜਾਣੀ ਚੱਕ ਕੇ ਨਹੀਂ ਖਾਂਦੀ ਫਰਿੱਜ ਚੋਂ।
ਚਲ ਕੋਈ ਨਹੀਂ, ਚਲ ਕੋਈ ਨਹੀਂ, ਤੁਸੀਂ ਐ ਕਰੋ ਉੱਥੇ ਨਾ ਹੋ ਬਰਾਂਡੇ 'ਚ ਬਹਿ ਜਾਓ, ਮੈਂ ਉੱਥੇ ਹੀ ਰੋਟੀ ਲਿਆ ਕੇ ਦੇਵਾਂਗੀ। ਇੱਥੇ ਤਾਂ ਏਡੀ ਡੈਣ ਹੈ, ਜੇ ਰੋਟੀ ਖਾਂਦੇ ਖਾਂਦਾ ਪਤਾ ਲੱਗਾ ਨਾ ਹੱਥ 'ਚੋਂ ਖੋ ਕੇ ਲੈ ਜੂਗੀ। ਨਹੀਂ ਤਾਂ ਮੈਂ ਤੁਹਾਡੇ ਖਾਤਰ ਠੰਡੇ ਮੰਗਾਉਣੀ ਆ। ਨਹੀਂ ਤਾਂ ਪੁੱਤ ਤੈਨੂੰ ਚਿਪਸ ਤੇ ਹੋਰ ਕੀ ਖਾਣੀ ਹੁੰਨੀ ਹੈਗੀ, ਕੁਰਕੁਰੇ, ਚਿਪਸ ਤੇ ਕੁਰਕੁਰੇ ਤੇਰੇ ਫੁੱਫੜ ਨੂੰ ਆ ਜਾਂਦੇ, ਉਹ ਤੋਂ ਮੰਗਾ ਕੇ ਦੇਵਾਂਗੀ ਤੇ ਮੈਂ ਠੰਡਾ ਮੰਗਾ ਲੂੰਗੀ ਉਹ ਤੋਂ। ਤੇ ਦੁਕਾਨ ਵਾਲੇ ਨੂੰ ਫੋਨ ਲਾਇਆ ਸੀ ਮੈਂ, ਦੁਕਾਨ ਵਾਲਾ ਕਹਿੰਦਾ ਨਾ, ਕਹਿੰਦਾ ਕੋਈ ਜਵਾਕ ਹੀ ਹੈ ਨਹੀਂ, ਨਹੀਂ ਤਾਂ ਮੈਂ ਸਮਾਨ ਭੇਜ ਦਾਂਦਾ ਘਰੇ।
ਹਾਂ, ਕਹਿੰਦੀ ਚੰਗਾ ਚੰਗੇਰਾ ਖਾਣ ਦੀ ਮਾਰੀ ਆਈ ਐ। ਮੈਂ
ਮੈਨੂੰ ਤਾਂ ਬੇਬੇ ਨਾ ਮਾਂ ਤੇ ਐ ਸ਼ੱਕ ਹੈ ਵੀ ਪੱਕਾ ਉਹ ਦੁਕਾਨ ਤੇ ਜਾ ਪਹੁੰਚੀ।
ਕਹਿਤਾ ਹੂੰ ਕਲੇਸ਼, ਮੈਨੂੰ ਪਤਾ ਹੀ ਹੈ ਡਰਨ ਦਾ, ਕਹਿਤਾ ਹੂੰ ਇਹਨੇ।
ਹਾਂ ਲੈ ਚੱਲ ਕੋਈ ਨਹੀਂ, ਮੈਂ ਨਾ ਐ ਕਰਦੀ ਆ, ਖੰਡ ਘਿਓ ਖਾ ਲੈਣੀ ਪੁੱਤ, ਮੈਂ ਤੈਨੂੰ ਖੰਡ ਘਿਓ ਪਾ ਕੇ ਲਿਆ ਕੇ ਦਿੰਨੀ ਆ ਰੋਟੀ। ਚੰਗਾ ਭੁੱਖ ਲੱਗੀ ਹੋਊ ਜਵਾਕੜੀ ਨੂੰ ਤਾਂ ਉੱਥੇ ਬਹਿ ਜਾਓ, ਮੈਂ ਲਿਆਉਣੀ ਆ ਘਿਓ ਕੱਢ ਕੇ ਫਰਿੱਜ ਚੋਂ।
ਆ ਜਾ ਪੁੱਤ, ਆ ਜਾ ਪੁੱਤ ਉੱਥੇ।
ਕਿੱਥੋਂ ਰੋਡੀਆਂ ਲੱਗੀਆਂ ਆਈਆਂ ਆਈਆਂ, ਕਿੱਥੋਂ ਸਿਆਪਾ ਜਾ ਨੂੰ।
ਬੇਬੇ ਦੁਪਹਿਰੇ ਕਿੱਧਰ ਤੁਰੀ ਆਉਣੀ ਐ? ਦੁਪਹਿਰੇ ਤਾਂ ਖੜ ਜਾ ਕਰ ਕਿਸੇ ਵੇਲੇ, ਕਿਉਂ ਤੁਰੀ ਫਿਰਦੀ ਹੁੰਨੀ ਐ ਸਾਰਾ ਦਿਨ?
ਮੈਂ ਕਿੱਧਰੋਂ ਆਇਆ ਤੂੰ ਮੁੰਡਿਆ, ਕਿੱਧਰੋਂ ਆਇਆ ਤੂੰ? ਇੱਧਰ ਆ।
ਮੈਂ ਤਾਂ ਇਧਰੋਂ ਸੱਥ ਚੋਂ ਆਇਆ ਸੀ, ਤੂੰ ਕਿੱਧਰ ਜਾਂਦੀ ਐ ਹੁਣ?
ਮੈਂ ਜਾਣੀ ਆ, ਉਹ ਤੇਰੀ ਸੱਸ ਤੇ ਪੋਤੀ ਨੂੰ ਲੈ ਕੇ ਆ ਵੜੀ।
ਚੰਗੀ ਗੱਲ ਐ, ਚੰਗੀ ਗੱਲ ਐ, ਮਿਲ ਜਾਣਗੇ, ਵਧੀਆ ਹੋ ਗਿਆ।
ਹਾਂ, ਚੰਗੀ ਗੱਲ ਹੈ, ਰਹਿਣ ਦੇ ਖਾ ਤੂੰ, ਚੰਗੀ ਗੱਲ ਹੈ, ਇਹ ਤਾਂ ਖਾਣ ਸੂਰੀਆਂ ਆ ਗਈਆਂ।
ਕਿਉਂ, ਕੀ ਗੱਲ? ਤੇਰਾ ਭਲਾ ਹੋ ਜੇ, ਉਹ ਕਿਤੇ ਖਾਣ ਵਾਸਤੇ ਉਹਨਾਂ ਦੇ ਕਦੇ ਘਰੇ ਕੁਛ ਹੈ ਨਹੀਂ, ਤੂੰ ਕਿਹੜੀਆਂ ਗੱਲਾਂ ਕਰੀ ਜਾਂਦੀ ਐ?
ਚੰਗਾ ਚੋਖਾ ਖਾਣ ਨੂੰ ਆਈ ਆ ਪੋਤੀ ਨੂੰ ਛੱਡਣਾ।
ਚੰਗੇ ਚੋਖੇ ਨੂੰ ਤੂੰ ਇੱਥੇ ਕਹਾਂ ਉਹਦੇ ਵਾਸਤੇ ਖੋਆ ਕੱਢਿਆ? ਬੇਬੇ ਸਿਆਣੀ ਬਣੀ ਐ, ਕੀ ਗੱਲਾਂ ਕਰੀ ਜਾਂਦੀ ਐ ਤੂੰ?
ਮੈਂ ਖੋਆ ਨਾ, ਮੈਂ ਉਹਨੂੰ ਅੱਗ ਕਰਦਾ ਮੱਚਦੀ ਮੱਚਦੀ ਬੱਚਾ ਖੋਏ ਦਾ।
ਕਿਉਂ
ਉਹ ਇੱਥੇ ਗਾਹਾਂ ਨੀਰਾ ਪਾਉਂਦੀ ਔਖੀ ਹੋਈ ਆ ਖੋਆ ਕੱਢਣ ਨੂੰ।
ਬੇਬੇ? ਕਿਤੇ ਰਿਸ਼ਤੇਦਾਰ ਨੀਰਾ ਪਾਉਂਦੇ ਹੁੰਦੇ ਨੇ? ਸਿਆਣੀ ਬਣੀ ਐ ਤੂੰ।
ਨੀਰਾ ਪਾਉਂਦੇ ਹੁੰਦੇ, ਨੀਰਾ ਪਾਉਣ ਨੂੰ ਰਿਸ਼ਤੇਦਾਰਾਂ ਦਾ ਸੂਰ ਹੋਇਆ।
ਹਾਂ, ਉਹ ਫਿਰ ਜੇ ਆ ਗਈ ਉਹਦੀ ਭਤੀਜੀ, ਕਿਉਂ ਤੂੰ ਮੱਚੀ ਜਾਨੀ ਐ? ਹੁਣ ਕਿੱਧਰ ਤੁਰੀ ਜਾਨੀ ਐ ਦੱਸ? ਫਿਰ ਬਹਿ ਜਾ ਮੇਰੀ ਸੱਸ ਕੋਲੇ 2 ਮਿੰਟ ਗੱਲਬਾਤ ਕਰ ਲੈ ਕੋਈ।
ਤੇ ਸੱਸ ਕੋਲ, ਤੇ ਸੱਸ ਦਾ ਮੱਥੇ ਲੱਗ ਰਿਹਾ। ਮੈਂ ਬਾਣੀਆਂ ਨੂੰ ਕਹਿ ਕੇ ਆਈ ਆ ਵੀ ਜੇ ਸਾਡੇ ਗਰਲਾਲ ਨੂੰ ਕੋਈ ਚੀਜ਼ ਦਿੱਤੀ ਆ, ਕੁਰਕੁਰੇ ਜਾਂ ਕੋਈ ਲੇਜ ਲੂਜ ਦਿੱਤਾ, ਤੇ ਜਾਣਨਾ ਲੱਤਾਂ ਵੜ ਦੂੰ, ਬਾਣੀਆਂ ਨੂੰ ਕਹਿ ਕੇ ਆਈ ਆ।
ਕੀ ਕਹਿ ਕੇ ਉਹਨੇ? ਅੱਛਾ ਅੱਛਾ, ਖਾਣ ਪੀਣ ਦਾ ਸਮਾਨ ਵੀ ਉਹ ਕੁੜੀ ਕੁੜੀ ਕਿਤੇ ਖਾ ਨਾ ਲਵੇ।
ਹਾਂ, ਹੁਣ ਤੇ
ਨਾ ਮੇਰੀ ਗੱਲ ਸੁਣ, ਦੁਕਾਨਾਂ ਤੋਂ ਬੰਦ ਕਰੇਂਗੀ ਤੂੰ ਫਿਰ ਮੈਂ ਤਾਂ ਮਾਨਸਾ ਤੋਂ ਲਿਆ ਦੂੰਗਾ ਕੁੜੀ ਨੂੰ, ਤਾਂ ਮੈਂ ਤਾਂ ਸਮਾਨ ਲਿਆ ਕੇ ਦੇਊਂਗਾ।
ਹਾਂ, ਕਿਵੇਂ ਲਿਆ ਕੇ ਦੇਵਾਂਗਾ? ਲੱਤਾਂ ਵੜ ਦੂੰ ਤੇਰੀਆਂ, ਤੇਰੇ ਕੋਲ ਪੈਸੇ ਹੀ ਨਹੀਂ ਹੈਗੇ।
ਹਰਪ੍ਰੀਤ ਦੀ ਭਤੀਜੀ ਐ, ਲਿਆ ਕੇ ਕੋਈ ਨਹੀਂ ਦੇਊਂਗਾ? ਅੱਛਾ ਅੱਛਾ, ਚਾਰ ਚੁਫੇਰੋਂ ਐਂ ਕਰ, ਆੜਤੀਏ ਨੂੰ ਵੀ ਕਿਹਾ ਵੀ ਭਾਈ ਇਹਨੂੰ ਪੈਸੇ ਨਾ ਦਿਓ, ਕਿਤੇ ਕੁੜੀ ਨੂੰ ਕੋਈ ਖਾਣ ਵਾਸਤੇ ਚੀਜ਼ ਨਾ ਲੈ ਜੇ।
ਹਾਂ, ਕਿੱਥੋਂ ਲਿਆਵੇਂਗਾ?
ਓਏ ਅਕਲ ਤੋਂ ਕੰਮ ਲੈ ਲੈ, ਅਕਲ ਤੋਂ ਕੰਮ ਲੈ ਲੈ।
ਬੇ ਕੱਲਾ ਖਾਣ ਨੂੰ ਨਹੀਂ, ਕੱਲਾ ਖਾਣ ਨੂੰ ਨਹੀਂ, ਲੈ ਤਾਂ ਲੀੜੇ ਲੈ ਕੇ ਦੇਊਗੀ।
ਹਾਂ, ਮੇਰੀ ਭੈਣ ਦੀਆਂ ਜਦੋਂ ਕੁੜੀਆਂ ਤੇਰੀਆਂ ਦੋਹਤੀਆਂ ਹੁੰਦੀਆਂ, ਉਹ ਨਹੀਂ ਕੁਛ ਖਾ ਕੇ ਜਾਂਦੀਆਂ, ਉਹ ਭੁੱਖੀਆਂ ਮਰ ਜਾਂਦੀਆਂ ਇੱਥੋਂ।
ਉਹਦਾ ਇਸ ਘਰ ਦੀਆਂ ਬਹੁਤੀਆਂ,
ਉਹ ਦੋ ਦੀਆਂ ਨੇ ਫਿਰ ਇਹ ਵੀ ਰਿਸ਼ਤੇਦਾਰੀ ਆਪਦੀ ਭੂਆ ਕੋਲੇ ਆਈ ਹੈ ਕੁੜੀ, ਇਹਦੀ ਵੀ ਰਿਸ਼ਤੇਦਾਰੀ ਐ।
ਵੇ ਇਹ ਆਪਦੀ ਨਾਨੀ, ਇਹਦੇ ਨਾਨੀ ਹੈਗੀ ਆ, ਉੱਥੇ ਵਗ ਜੇ।
ਕੋਈ ਨਹੀਂ ਵਗ ਜੂ, ਐ ਨਹੀਂ ਕਹੀਦਾ ਹੁੰਦਾ ਕਿਤੇ। ਮੇਰੀ ਗੱਲ ਸੁਣ ਲੈ, ਹੋਰ ਤਾਂ ਨਹੀਂ ਥੱਪਣਾ ਥੱਪੇ ਕਿਤੇ, ਮੂੰਹ ਤੇ ਤਾਂ ਨਹੀਂ ਕੁਛ ਕਿਹਾ ਹੀ ਕਿਤੇ?
ਵੇ ਮੈਂ ਤਾਂ ਨਾ ਦੋ ਹੱਥ ਕਰਕੇ ਆਈ ਐ।
ਬੇਬੇ, ਅਕਲ ਤੋਂ ਕੰਮ ਲੈ ਲੈ, ਸਿਆਣੀ ਬਣ ਜਾ। ਇਹ ਗੱਲਾਂ ਕਰਦੇ ਆਪਾਂ ਚੰਗੇ ਨਹੀਂ ਲੱਗਦੇ।
ਤੂੰ ਮੈਂ ਤਾਂ ਸਿਆਣੀ ਬਣੀ ਆ, ਮੈਂ ਤੈਨੂੰ ਦੱਸਾਂ।
ਕਦੇ ਮੇਰੀ ਗੱਲ ਸੁਣ ਲੈ, ਹਰਪ੍ਰੀਤ ਦੀ ਭਤੀਜੀ ਕਦੇ ਪਹਿਲਾਂ ਆਈ ਸੀ?
ਹਰਪ੍ਰੀਤ ਦੀ ਭਤੀਜੀਆਂ ਇੱਥੇ ਰੋਜ਼ ਹੀ ਆਉਂਦੀਆਂ ਹੈੜ ਬਨ ਮਨ।
ਹਾਂ, ਕਿੱਥੇ ਆਈ ਸੀ? ਤੇਰੇ ਦਿਮਾਗ ਨੂੰ ਕੀ ਹੋ ਗਿਆ?
ਹਾਂ, ਉਹ ਕਹਿੰਦਾ ਇੱਕ ਅੱਧੀ ਐ, ਉਹ ਇੱਕ ਅੱਧੀ ਨਹੀਂ ਹੈਗੀ, ਸੀ ਸੱਤ ਮੱਚਦੀਆਂ।
ਉਹ ਫਿਰ ਜੇ ਕਦੇ ਕੋਈ ਆ ਜਾਂਦੀ ਹੈ, ਕੀ ਗੱਲ ਹੈ?
ਇੱਕ ਆ ਗਈ, ਇੱਕ ਬਾਹਰ ਗਈ। ਮੈਂ ਤਾਂ ਨਾ ਇਹਨਾਂ ਨੇ ਪੱਟ ਕੇ ਖਾ ਲਿਆ ਮੇਰਾ ਘਰ ਤਾਂ ਸਾਰਾ ਖਾ ਗਏ ਇਹਦੇ ਸਹੁਰੇ, ਤੇਰੇ ਸਹੁਰੇ, ਤੇਰੇ ਸਹੁਰੇ।
ਤੂੰ ਐ ਨਾ ਕਰ, ਤੂੰ ਕਿਸੇ ਉਹ ਕੀ ਕਰਤਾ ਤੇਰਾ, ਕੀ ਮਾੜਾ ਕਰਤਾ? ਕਿੰਨੀ ਸੇਵਾ ਕਰਦੇ ਜਦੋਂ ਜਾਂਦੇ ਆ, ਤੇਰੀ ਕਿਹੜਾ ਕਰਦੇ ਨਹੀਂ ਸੇਵਾ ਉਹ?
ਇੱਥੇ ਘਰੋਂ ਲਿਜਾ ਕੇ ਸੇਵਾ ਕਰਦੇ ਆ। ਹਾਂ, ਘਰੋਂ ਜਾਂਦਾ ਸਾਰਾ ਸਮਾਨ।
ਇਹਦਾ ਮਤਲਬ ਘਰੋਂ ਜਾਂਦਾ ਸਮਾਨ ਸਾਰਾ। ਤੇਰੀ ਅਕਲ ਤੇ ਪਰਦਾ ਪੈ ਗਿਆ ਬੇਬੇ, ਤੇਰੀ ਤੇ ਪਰਦਾ ਪੈ ਗਿਆ।
ਮੇਰੇ ਤੇ ਨਹੀਂ ਪਿਆ, ਸੋਡੀ ਤੇ ਪਿਆ। ਮੈਂ ਤਾਂ ਮਸਾ ਬੰਨਿਆ ਸੀਗਾ।
ਅੱਛਾ, ਹੁਣ ਤੇਰਾ ਘਰ ਕਿਤੇ ਪੱਟਤਾ ਕਿਸੇ ਨੇ?
ਹਾਂ, ਹੁਣ ਉੱਥੇ ਲਿਜਾਂਦੀ ਹੈ ਸਾਰਾ ਚੱਕ ਚੱਕ।
ਹੁਣ ਚੰਗਾ ਤੂੰ ਐਂ ਕਰ, ਰਿਸ਼ਤੇਦਾਰਾਂ ਨਾਲ ਕਲੇਸ਼ ਕਰ ਲੈ, ਜੇ ਤੇਰਾ ਘਰ ਵੱਜ ਜਾਊਗਾ।
ਹਾਂ,
ਕਿਉਂ ਭੁੱਖੀਆਂ ਗੱਲਾਂ ਕਰਦੀਆਂ, ਰੱਜੀਆਂ ਗੱਲਾਂ ਕਰਿਆ ਕਰ, ਰੱਜੀਆਂ।
ਮੈਂ ਤੁਹਾਨੂੰ ਦੱਸਾਂ, ਮੈਂ ਤਾਂ ਬਾਣੀਆਂ ਨੂੰ ਕਹਿ ਕੇ ਆਉਣੀ ਆ, ਚੱਲ ਵੀ ਬਾਣੀਆਂ ਨੂੰ ਕਹਿੰਦੀ ਵੀ ਨਹੀਂ ਆੜਤੀਆਂ ਨੂੰ ਫੋਨ ਕਰਦੀ ਆ ਵੀ ਜੇ ਸਾਡੇ ਮੁੰਡੇ ਨੂੰ ਪੈਸਾ ਦਿੰਦਾ ਤੇ ਹੈਗਾ, ਮੈਂ ਇੱਥੋਂ ਬੁਲਾ ਨਹੀਂ।
ਹਾਂ ਆਹੋ, ਉਹ ਤੇਰਾ ਭਲਾ ਹੋ ਜਾ, ਆੜਤੀ ਨੂੰ ਕਿਉਂ ਜਲੂਸ ਕਰਦੇ ਆ? ਮੈਂ ਕਿਹੜਾ ਕੋਈ ਦਾਜ ਦੇਣ ਲੱਗਿਆ ਕੁੜੀ ਨੂੰ?
ਕੀ ਪਤਾ ਹੁਣ ਕੀ ਕੁਛ ਦੇਵੋਗੇ।
ਖਾਣ ਵਾਸਤੇ ਕੋਈ ਚੀਜ਼ਾਂ ਹੀ ਲੈ ਕੇ ਆਉਂਗਾ, ਚਾਰ ਚਾਰ ਕੁਰਕਰਿਆਂ ਵਾਸਤੇ ਵੀ ਆੜਤੀ ਨੂੰ ਫੋਨ ਕਰੇਂਗੀ?
ਕੁਰਕੁਰੇ ਕਿਉਂ ਲਿਆਉਂਗੇ? ਕੱਲੇ ਕੁਰਕੁਰੇ ਨਹੀਂ, ਕਾਜੂ ਬਦਾਮ ਹੀ ਜਾਣਗੇ, ਤਾਂ ਹੀ ਕਹਿਨੀ ਐ 2000 ਨੂੰ ਕਿਲੋ ਹੈ ਬਦਾਮ।
ਹੋਰ ਕੀ ਲਿਆ ਕੇ ਦੇਵਾਂਗੇ? ਕਾਜੂ ਬਦਾਮ ਲਿਆ ਦਾਂਗੇ, ਹੋਰ ਕੀ ਲਿਆ ਦਾਂਗੇ?
ਜੇ ਕਿਲੋ ਲਿਆਂਦੇ 2000 ਗਿਆ।
ਉਹ ਫਿਰ ਕੀ ਹੋ ਗਿਆ, ਜਵਾਕਾਂ ਨੂੰ ਤਾਂ ਹੀ ਮਹਿੰਗੇ ਹੈਗੇ ਬੇਬੇ, ਜਵਾਕਾਂ ਨੂੰ ਮਹਿੰਗੇ ਨਹੀਂ ਹੈਗੇ 2000 ਕਿਤੇ।
ਅੱਛਾ, 2000 ਕਿਤੇ ਉਹੀ ਅੱਕਾਂ ਦੇ ਪੱਤੇ ਵੀ ਤੋੜ ਤੋੜ ਕੇ ਫੜਾ ਦੇਗਾ।
ਫਿਰ ਹੁਣ ਮੈਂ ਜਵਾਬ ਦੇ ਦਾਂ ਉਹਨਾਂ ਨੂੰ, ਕਹਿੰਦੇ ਵੀ ਕੁਛ ਲਿਆ ਕੇ ਨਹੀਂ ਦਿੰਦਾ।
ਆਹੋ, ਨਾ ਕੁਛ ਨਾ ਲਿਆ ਕੇ ਦੀ। ਜੇ ਤਾਂ ਤੂੰ ਲੜਾਈ ਪਾਉਣੀ ਆ ਘਰੇ ਫਿਰ ਤਾਂ ਲਿਆ ਦੀ, ਜੇ ਲਿਆ ਕੇ ਦੇਵਾਂਗੇ ਤਾਂ ਕਲੇਸ਼ ਪਊਗਾ।
ਕਲੇਸ਼ ਤਾਂ ਹੁਣ ਵੀ ਤੂੰ ਪਾਈ ਜਾਨੀ, ਹੁਣ ਕਿਹੜਾ ਤੂੰ ਪਾਉਂਦੀ ਨਹੀਂ ਕਲੇਸ਼।
ਹਾਂ, ਹੁਣ ਮੈਂ ਤਾਂ ਪਾਉਣਾ ਹੀ ਐ, ਜਦੋਂ ਮੇਰਾ ਘਰ ਨੂੰ ਇਹਨਾਂ ਨੇ ਤੰਗਲੀ ਲਾ ਛੱਡੀ ਐ।
ਚੰਗਾ ਐਂ ਕਰ, ਜਿਹੜਾ ਤੇਥੋਂ ਜ਼ੋਰ ਲੱਗਦਾ ਹੁਣ ਤੂੰ ਉਹਨਾਂ ਲਾ ਲੈ। ਫਿਰ ਮੈਂ ਤਾਂ ਪਹਿਲਾਂ ਤਾਂ ਐ ਨਹੀਂ ਸੀ ਵੀ ਲਿਆ ਕੇ ਨਹੀਂ ਦਿੰਦਾ, ਹੁਣ ਤਾਂ ਮੈਂ ਲਿਆ ਕੇ ਦਊਂ ਕੁੜੀ ਨੂੰ ਉਹ ਚੀਜ਼ਾਂ ਲਿਆ ਕੇ ਦਊਂ ਜਿਹੜੀਆਂ ਉਹ ਖਾਂਦੀ ਐ ਵੀ ਨਹੀਂ, ਆਈਸਕ੍ਰੀਮਾਂ, ਕੁਰਕੁਰੇ, ਲੇਜ, ਠੀਕ ਹੈ, ਬਰਗਰ, ਕੁਲਚੇ, ਸਾਰਾ ਕੁਝ ਲਿਆ ਕੇ ਦਿਆ ਕਰੂੰ। ਜਿੰਨਾ ਜ਼ੋਰ ਤੇਥੋਂ ਲੱਗਦਾ ਉਨਾ ਲਾ ਲੈ।
ਕੀ ਤੋਂ ਲਵੇਂਗਾ ਪੈਸੇ?
ਹਰਪ੍ਰੀਤ ਤੋਂ ਲਊਂਗਾ ਪੈਸੇ, ਹਰਪ੍ਰੀਤ ਕੋਲੇ ਬਥੇਰੇ ਪੈਸੇ ਹੈਗੇ ਨੇ, ਜੇ ਤੇਰੇ ਕੋਲੇ ਪੈਸੇ ਫਿਰ ਉਹਦੇ ਕੋਲੇ ਵੀ ਹੈਗੇ।
ਹਰਪ੍ਰੀਤ ਕੋਲ ਕਿੱਥੋਂ ਆ ਗਏ? ਹਰਪ੍ਰੀਤ ਕੋਲ ਗੋਦੀਆਂ ਰੱਖਦਾ ਤੂੰ ਗੋਦੀਆਂ ਰੱਖਦਾ।
ਹਾਂ, ਅਸੀਂ ਤਾਂ ਫਿਰ ਗੋਦੀ ਹੀ ਰੱਖਦੇ ਆਂ।
ਲਿਆ ਲਿਆ ਕੇ ਬਾਣੀਆਂ ਤੋਂ ਪੈਸੇ ਕਹਿ ਦੇਣਾ ਰੋਜ਼ ਮੁੱਕ ਗਏ ਬਾਂਹ ਤਾਂ ਉਹ ਤਾਂ ਮੁੱਕ ਗਏ, ਫੜਾ ਦੇਣਾ ਉਹਨੂੰ ਗੁੰਦਮ ਗੋਸ਼ੇ ਕਰਕੇ।
ਉਹ ਰਿਸ਼ਤੇਦਾਰਾਂ ਦੀ ਸੇਵਾ ਕਰੇ ਤਾਂ ਰਿਸ਼ਤੇਦਾਰਾਂ ਦੀ ਵਡਿਆਈ ਮਿਲਦੀ ਹੈ ਬੇਬੇ।
ਨਾ ਮੈਂ ਤਾਂ ਵਡਿਆਈ ਦੀ ਲੋੜ ਨਹੀਂ, ਵਡਿਆਈ ਵਡਿਆਈ ਚ ਘਰ ਨੰਗ ਹੋ ਗਏ।
ਮੁੜਿਆ ਆ ਜਾ, ਆ ਜਾ ਮੁੜਿਆ, ਆ ਜਾ ਮੁੜਿਆ। ਕਿਉਂ ਜਾਨੀ ਹੈ?
ਮੈਂ ਤੈਨੂੰ ਦੱਸਾਂ, ਮੈਂ ਤਾਂ ਅੱਡ ਹੋ ਜਾਓ ਤੁਸੀਂ ਦੋਨੇ ਜੀ।
ਆ ਕੁੜੀ ਵਾਸਤੇ ਅੱਡ ਹੋ ਜੀ, ਚੱਲ ਅੱਡ ਹੋ ਜਾਂਗੇ, ਆ ਜਾ, ਆ ਜਾ।
ਆਹੋ ਚੱਲ ਅੱਡ ਕਰ, ਮੈਂ ਤਾਂ ਪਰੇ ਦਾ
ਕਹਦੇ ਭਾਈ ਅੱਡ ਅਸੀਂ, ਮੈਂ ਤਾਂ ਅੱਡ ਹੁੰਨੀ ਆ, ਮੈਂ ਤਾਂ ਕੁਛ ਨਾ ਖਾਣ ਨੂੰ ਦਿੰਦੀ ਨਹੀਂ, ਮੈਂ ਤਾਂ ਭੁੱਖੀ ਆ, ਕਹਦੇ ਸਿਰੇ ਦੀ ਭੁੱਖੀ ਆ ਮੈਂ ਤਾਂ।
ਨਾ, ਮੈਂ ਤਾਂ ਚੱਕ ਨਾ ਆਪਦੇ ਚੱਕ ਤਵਾ ਚੁੱਲ੍ਹਾ ਤੇ ਧਰ ਲੈ ਪਰੇ।
ਹਾਂ, ਤਾਂ ਹੀ ਤੈਨੂੰ ਹਰਪ੍ਰੀਤ ਕਹਿੰਦੀ ਹੁੰਦੀ ਭੁੱਖੇ ਕਰਦੀ ਐ, ਤਾਂ ਕਹਾਉਣੀ ਐ ਤੂੰ, ਤਾਂ ਕਹਾਉਣੀ ਐ ਤੂੰ, ਤਾਂ ਹੀ ਕਹਾਉਣੀ ਐ।
ਹਾਂ, ਅੱਛਾ ਉਹ ਰੱਜੇ ਘਰ ਦੀ ਹੈ, ਦੇਖ ਲੈ। ਵੇ ਮੈਂ ਆਦਾ ਅੱਡ ਬਹਿ ਜਾ ਮੇਰੇ ਨਾਲ, ਮੈਂ ਨੀ ਤੁਹਾਡੇ ਨਾਲ ਬਹਿੰਦੀ।
ਜਾ ਵਗ ਜਾ ਚੰਗਾ ਫਿਰ। ਹਜੇ ਫੇਰ ਮਾਰਦੀ ਐ ਗੱਲਾਂ, ਮਾਰਦੀ ਐ ਹਜੇ। ਲੈ ਕੀ ਕਰਾਂ ਮੈਂ, ਕੀ ਇਹਦਾ ਬਣਾਵਾਂ? ਪਹਿਲਾਂ ਤਾਂ ਘਰੇ ਲੜਦੀ ਸੀ ਹਰਪ੍ਰੀਤ ਨਾਲ, ਹੁਣ ਲੈ ਕੁੜੀ ਆ ਗਈ ਉਹਦੀ ਭਤੀਜੀ, ਉਹਦੇ ਨਾਲ ਜਵਾਕੜੀ ਨੇ ਲੜਨ ਲੱਗ ਗਈ। ਇਹ ਤਾਂ ਕਲੇਸ਼ ਕਦੇ ਮੁੱਕਿਆ ਨਾ, ਕਲੇਸ਼ ਨੂੰ ਵਧਾਈ ਤੁਰੀ ਜਾਂਦੀ ਹੈ, ਵਧਾਈ ਤੁਰੀ ਜਾਂਦੀ ਹੈ। ਕੁਛ ਮਰਜ਼ੀ ਕਿੰਨਾ ਜ਼ੋਰ ਲਾ ਲੇ, ਕੁੜੀ ਨੂੰ ਤਾਂ ਮੈਂ ਸਮਾਨ ਲਿਆ ਕੇ ਦੇਵਾਂ।
ਜੱਸੂ, ਜੀ ਲੱਗ ਗਿਆ ਤੇਰਾ ਵਧੀਆ ਪੁੱਤ ਇੱਥੇ?
ਹੂੰ।
ਚੱਲ ਫੇਰ ਹੁਣ ਤਾਂ ਵਧੀਆ, ਤੇਰੀ ਭੂਆ ਦੇ ਕਿੰਨਾ ਮੋਹ ਕਰੇ ਤੇਰਾ ਤਾਂ ਨਾ, ਬੁੜੀ ਤਾਂ ਸੱਪ ਖਾਣੀ ਜੀ ਕਿਵੇਂ ਕਰ।
ਮੱਥਾ ਟੇਕਦਾ ਬੇਬੇ।
ਸਤਿ ਸ਼੍ਰੀ ਅਕਾਲ ਅੰਕਲ।
ਹਾਂ, ਜਿਉਂਦਾ ਰਹਿ ਪੁੱਤ।
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਤੀ ਭਾਈ? ਕਿਹੜੀ ਕਲਾਸ ਚ ਪੜ੍ਹਦੀ ਹੈ ਭਾਈ?
ਪੰਜਵੀਂ ਚ।
ਲੈ ਬੇਬੇ, ਲੈ ਤਾਂ ਵਿਚਾਰੀ ਕਿੱਡੀ ਸਿਆਣੀ ਹੋ ਗਈ ਹੁਣ ਤਾਂ ਹੈ।
ਹੋਰ ਪੁੱਤ, ਇਹ ਤਾਂ ਬਾਹਲੀ ਸਿਆਣੀ।
ਪਹਿਲਾਂ ਤਾਂ ਨਿਆਣੀ ਸੀ ਵਿਚਾਰੀ।
ਪਤਾ ਪੁੱਤ, ਨਿਆਣੀ ਸੀ, ਛੋਟੀ ਸੀ, ਇੰਨਾ ਸੋਡਾ ਇਹਨੂੰ ਮੋਹ ਨਹੀਂ ਸੀ, ਹੁਣ ਤਾਂ ਬਾਹਲਾ ਮੋਹ ਕਰਦੀ ਆ ਆਪਦੀ ਭੂਆ ਦਾ ਇਹ।
ਹਾਂ, ਆਪਦੀ ਭੂਆ ਦਾ ਜੇ ਮੋਹ ਕਰਦੀ ਤਾਂ ਹੀ ਆਈ ਤੀ, ਨਹੀਂ ਜਵਾਕ ਕਿੱਥੇ ਆਉਂਦੇ ਨੇ?
ਵੇ ਪੁੱਤ, ਆਈ ਤਾਂ ਹੈਗੀ ਸੀ, ਤੇਰੀ ਮਾਂ ਨੇ ਤਾਂ ਪੁੱਛਣਾ ਸੌ ਕੜਾ ਸਿਰ 'ਚ ਪਾਣੀ ਦਾ ਪੈ ਗਿਆ ਦੇਖ ਕੇ ਸਾਨੂੰ ਤਾਂ ਦਾਦੀ ਪੋਤੀ ਨੂੰ।
ਬੇਬੇ, ਹੁਣ ਮੇਰੀ ਮਾਂ ਦਾ ਜਿਹੋ ਜਿਹਾ ਸੁਭਾਅ ਹੈ, ਉਹ ਤਾਂ ਉਹ ਹਾਜ਼ਰ ਰਹੂਗਾ, ਉਹਨੂੰ ਮੈਂ ਹੁਣ ਕਿੱਥੋਂ ਬਦਲ ਦਿਆਂ? ਤੈਨੂੰ ਪਤਾ ਤਾਂ ਹੈਗਾ, ਤਾਂ ਹੀ ਤਾਂ ਉਹਨੂੰ ਹਰਪ੍ਰੀਤ ਕਹੇ ਨਹੀਂ ਤੂੰ ਭੁੱਖੇ ਕਰਦੀ ਐ, ਉਹ ਗੱਲਾਂ ਹੀ ਭੁੱਖੀਆਂ ਕਰਦੀ ਐ ਸਾਰਾ ਦਿਨ। ਮੈਨੂੰ ਵੀ ਕਹਿਣਾ ਪੈਂਦਾ ਮੇਰੀ ਮਾਂ ਨਾਲੇ।
ਨੀਤ ਮਾੜੀ, ਨੀਤ ਮਾੜੀ ਆ ਪੁੱਤ, ਆਂਹਦੇ ਹੁੰਦੇ ਨੇ ਕਿ ਨੀਤ ਨਾ ਮਾੜੀ ਹੋਵੇ ਘਰ ਦਾ ਮਾੜਾ ਹੋਵੇ। ਇਹਦੀ ਚੰਦਰੀ ਦੀ ਹੈ, ਰੱਬ ਦਾ ਦਿੱਤਾ ਸਾਰਾ ਕੁਛ, ਪਰ ਨੀਤ ਮਾੜੀ ਐ।
ਉਹ ਨੀਤ ਕੀ ਮਾੜੀ ਆਈ, ਤਾਂ ਨਜ਼ਰ ਵੀ ਲੱਗਦੀ ਐ। ਇਹਦਾ ਪੰਗਾ, ਇਹਦੇ ਨਜ਼ਰ ਲੱਗ ਜਾਂਦੀ ਐ।
ਹਾਂ,
ਇਹਦਾ ਪੱਥਰਾਂ ਨੂੰ ਪਾੜਨ ਦੀ ਐ, ਲੋਕ ਤਾਂ ਮੈਨੂੰ ਸਾਰਾ ਦਿਨ ਮਿਹਣੇ ਦਿੰਦੇ ਐ ਵੀ ਤੇਰੀ ਮਾਂ ਕਹੀ ਜੀ ਐ, ਇਹਦੀ ਨਜ਼ਰ ਲੱਗਦੀ ਐ।
ਲੱਗਦੀ ਹੋਊਗੀ। ਅੱਛਾ,
ਹਾਂ ਦੱਸ ਹੁਣ ਫਿਰ ਕੀ ਕਰੀਏ?
ਠੀਕ ਠੀਕ ਆ, ਸਭ ਕੁਛ ਕਰਿਆ ਮੇਰੀ ਜਵਾਕੜੀ ਨੂੰ।
ਆ ਹੁਣ ਤੈਨੂੰ ਸਾਰੀ ਗੱਲ ਦਾ ਵੀ ਪਤਾ ਲੱਗ ਹੀ ਗਿਆ, ਆਪ ਹੀ ਪਤਾ ਲੱਗ ਗਿਆ।
ਲੱਗ ਗਿਆ ਪੁੱਤ, ਇਹ ਤਾਂ ਮੈਂ ਤਾਂ ਕਹਿੰਦੀ ਧੰਨ ਦੀ ਤਕੜੀ ਆ ਮੇਰੀ ਧੀ, ਕਿਹੜਾ ਕੱਟੀ ਜਾਂਦੀ ਐ ਇਹਦੇ ਨਾਲ, ਡੈਣ ਨਾਲ।
ਹਾਂ,
ਨਹੀਂ ਹੋਰ ਹੁੰਦੀ ਤਾਂ ਕੋਈ ਅੱਜ ਨੂੰ ਮੈਂ ਤਾਂ ਕਹੇ ਮੈਨੂੰ ਲੱਗਦਾ ਵਗ ਜਾਂਦੀ।
ਇਹ ਤਾਂ ਨਾ ਇਹਨੂੰ ਕੋਈ ਐ ਮਾੜਾ ਜਿਹਾ ਸਮਾਨ ਵੀ ਨਹੀਂ ਚੱਕਣ ਦਿੰਦੀ ਘਰੋਂ। ਇਹ ਤਾਂ ਸੌ ਸੌ ਕੁਛ ਬੋਲਦੀ ਐ। ਹਰਪ੍ਰੀਤ ਤਾਂ ਬਾਹਲੀ ਚੰਗੀ ਐ ਜਿਹੜੀ ਇਹਦੇ ਨਾਲ ਕੱਟਦੀ ਐ।
ਆ ਨਰਵਾਈ ਨਾਲ ਚੱਲ
ਬੋਲ ਕਬੋਲ ਝੱਲਣੇ ਪੈਂਦੇ ਨੇ ਮਾੜੇ ਬੰਦੇ। ਦੱਸ ਕੀ ਕਰਾਂ, ਮੇਰੀ ਨਾਲੇ ਮਾਂ ਐ, ਮੈਂ ਤਾਂ ਵੀ ਕਹਿਣਾ।
ਝੱਲਣੇ ਪੈਂਦੇ ਆ ਪੁੱਤ।
ਹਾਂ
ਇਹ ਤਾਂ ਮੇਰੀ ਜਵਾਕੜੀ ਆ, ਕਿਹੜੀ ਇਹਦੇ ਨਾਲ ਕਟਾ ਕਰੀ ਜਾਂਦੀ ਹੈਗੀ, ਇੱਕ ਵੇਲੇ ਚੁੱਪ ਕਰ ਜਾਂਦੀ ਹੈਗੀ, ਆਪੇ ਵੀ ਬੋਲ ਕੇ ਬੈਠ ਜਾਂਦੀ ਹੈਗੀ।
ਬੇਬੇ, ਮੇਰੀ ਗੱਲ ਸੁਣ ਲੈ, ਐਡਾ ਚੁੱਪ ਵੀ ਨਹੀਂ ਕਰਦੀ ਹਰਪ੍ਰੀਤ, ਇਹਨੂੰ ਫਿਰ ਬਥੇਰੀਆਂ ਸੁਣਾਉਂਦੀ ਐ, ਤੂੰ ਭੁੱਖੇ ਕਰਦੀ ਐ, ਤੂੰ ਗਏ ਕਰਦੀ ਐ।
ਹਾਂ,
ਉਹ ਖਾ ਲੈਂਦੀ ਐ, ਮੇਰੀ ਮਾਂ ਆਪ ਹੀ ਖਾ ਲੈਂਦੀ ਐ।
ਫਿਰ ਸੁਣਾਉਣੀਆਂ ਸੁਣਾਉਣੀਆਂ ਤਾਂ ਫੇਰ
ਜਦੋਂ ਦੱਸ ਫਿਰ ਕੀ ਕਰੀਏ? ਹਾਂ, ਆ ਹੁਣ ਤੈਨੂੰ ਸਾਰੀ ਗੱਲ ਤਾਂ ਤੇਰੇ ਸਾਹਮਣੇ ਸੀਸਾ ਬਣ ਗਿਆ, ਤੈਨੂੰ ਪਤਾ ਹੀ ਲੱਗ ਗਿਆ।
ਸੀਸਾ ਤਾਂ ਬਣ ਗਿਆ ਹੁਣ ਉਹੀ ਗੱਲ ਮੰਗੋ।
ਹਾਂ,
ਮੈਂ ਤਾਂ ਇਸੀ ਹੁਣ ਜਵਾਕੜੀ ਨੂੰ ਛੱਡਣ ਭਾਈ, ਤੇ ਮੈਨੂੰ ਤਾਂ ਹੁਣ ਅੱਜ ਹਰਪ੍ਰੀਤ ਕਹਿੰਦੀ ਕਿ ਬਜਾ ਤੂੰ ਕਿ ਵੀ ਰਹਿ ਪਾ, ਤੇ ਹੁਣ ਸਵੇਰੇ ਜਾਊਂਗੀ। ਮੈਂ ਤਾਂ ਆਖਿਆ ਜੀ, ਮੈਂ ਕਿਹਾ ਮੈਂ ਤਾਂ ਨਾਲ ਹੀ ਮੋੜ ਕੇ ਲੈ ਜਾਊਂਗੀ ਐਵੇਂ ਪੁੱਤ ਮੇਰੀ ਜਵਾਕੜੀ ਦੀ।
ਕਾਂ ਨੂੰ ਬੇਬੇ, ਇੱਥੇ ਲੈ ਕੋਈ ਤੋੜਾ ਇਹਨੂੰ ਵਿਚਾਰੀ ਨੂੰ, ਚਾਰ ਦਿਨ ਰਹੂਗੀ, ਆਪਦੀ ਭੂਆ ਕੋਲੇ ਆਈ ਐ, ਕੋਈ ਬਗਾਨੇ ਥਾਂ ਆਈ ਤੀ।
ਆਈ ਤਾਂ ਪੁੱਤ ਬਗਾਨੇ, ਤੁਸੀਂ ਤਾਂ ਕਹਿੰਦੇ ਹੋਗੇ ਕਿ ਬਗਾਨੇ ਥਾਣੇ ਆਈ, ਉਹ ਕਿਹੜੀ ਤੁਹਾਡੇ ਘਰੇ ਹੈਗੀ ਹੈਗੀ ਉਹ ਨੀ ਨਾ।
ਆ ਜਾ ਭਾਈ, ਤੈਨੂੰ ਮੈਂ ਦੁਕਾਨ ਤੋਂ ਕੋਈ ਸਮਾਨ ਦਵਾ ਕੇ ਲਿਆਉਂਗਾ।
ਲੈ ਦੇਖ ਲੈ ਕਿੰਨਾ ਮੋਹ ਕਰਦੇ ਨੇ ਵਿਚਾਰੇ, ਇਹ ਤਾਂ ਮੇਰੀ ਪੋਤੀ ਦਾ। ਉਹ ਕਿਹੜੀ ਬੁੜੀ ਹੈਗੀ, ਉਹ ਜਮਾ ਦੇਖ ਕੇ ਨੀ ਰਾਜੀ। ਹੁਣ ਤਾਂ ਐ ਕਹਿੰਦੀ ਹੈ ਵੀ ਕਿਉਂ ਆਈ ਹੈ, ਜਵਾਕੜੀ ਨੂੰ ਦੇਖ ਕੇ ਮੱਚ ਗਈ, ਪਕੌੜਾ ਬਣ ਗਈ ਜਮਾ, ਕਿਵੇਂ ਕੋਈ ਭੱਠੀ ਚ ਚੀਜ਼ ਡਿੱਗ ਪੈਂਦੀ ਹੁੰਦੀ ਹੈ।
ਕੁੜੀ ਤਾਂ ਕਹਿੰਦੀ ਮੈਂ ਤਾਂ ਰੋਟੀ ਖਾਣੀ ਐ, ਆਹ ਭਾਂਡਾ ਲਿਆਉਣੀ ਮੈਂ ਚੱਕ ਕੇ, ਖੰਡ ਤੇ ਘਿਓ ਪਾ ਕੇ ਦੇ ਦੇਣੀ ਹੈਗੀ, ਹੋਰ ਤਾਂ ਨਹੀਂ ਕੁਛ ਖਾਣ ਦਿੰਦੀ। ਡੈਣ ਨੇ ਦੁਕਾਨ ਤੋਂ ਕੁਛ ਨਹੀਂ ਲਿਆਉਣ ਦਿੱਤਾ। ਦੇਖ ਲਾ, ਦੁਕਾਨ ਵਾਲੇ ਨੂੰ ਵੀ ਜਾ ਕੇ ਕਹੀ ਮੈਂ, ਦੁਕਾਨ ਵਾਲਾ ਨਾ ਅੱਗੇ ਜੇ ਫੋਨ ਕਰਦਾਂ ਦੀ ਉਹਦੀ ਚੀਜ਼ ਘਰੇ ਭੇਜ ਦਿੰਦਾ, ਠੰਡਾ ਠੰਡਾ ਕੁਛ ਮੰਗਵਾਉਣਾ ਹੁੰਦਾ ਉਹਦੀ ਫੜਾਉਣ ਦਾ। ਅੱਜ ਕਹਿੰਦਾ ਭਾਈ ਕੋਈ ਜਵਾਕ ਨਹੀਂ, ਜੇ ਜਵਾਕ ਹੁੰਦਾ ਤਾਂ ਮੈਂ ਫੜਾ ਆਂਦਾ। ਪੱਕਾ ਬੇਬੇ ਦਾ ਕੰਮ ਹੈ ਇਹ। ਬੇਬੇ ਕਹਿ ਕੇ ਆਈ ਦੁਕਾਨ ਵਾਲੇ ਨੂੰ ਵੀ ਜੇ ਸਾਡੇ ਘਰੇ ਕੋਈ ਵੀ ਚੀਜ਼ ਭੇਜੀ ਹੈ ਪੈਸੇ ਨਹੀਂ ਮੈਂ ਦਿੰਦੀ। ਉਹ ਡਰਦਾ ਵਿਚਾਰਾ, ਉਹਨੇ ਕਹਿਤਾ ਚੱਲ ਕੋਈ ਗੱਲ ਨਹੀਂ, ਉਹਨੂੰ ਆ ਜਾਣ ਦੇ ਘਰੇ, ਠੰਡੇ ਤਾਂ ਮੈਂ ਤੋਂ ਮੰਗਵਾ ਲੂੰਗੀ। ਆਇਆ ਤਾਂ ਸੀਗਾ ਮੈਨੂੰ ਲੱਗਦਾ, ਬੇਬੇ ਨੇ ਬਾਹਰ ਕਿਉਂ ਮੋੜਤਾ, ਮੈਨੂੰ ਸ਼ੱਕ ਪੈਂਦੀ ਹੈ। ਚੱਲ ਮੈਂ ਲਿਆਉਣੀ ਆ ਭਾਂਡਾ ਚੱਕ ਕੇ।
ਧਰ ਕੇ ਗਈ ਆ ਘਿਓ ਤੇ ਖੰਡ। ਖੰਡ ਆ ਘਿਓ ਦਾ ਦੇਖ ਲੈ। ਮੇਰੇ ਨਾ ਹੋਵੇ, ਮੈਂ ਲੁਕੋ ਕੇ ਆਉਣੀ ਆ। ਬਾਹਰ ਹੀ ਵਗ ਜਾਣੀ ਹੈ, ਪਤਾ ਹੀ ਨਾ ਲੱਗੇ ਉਹਨੂੰ ਵੀ ਬੁੜੀ ਆਈ ਸੀ ਅੰਦਰ।
ਨੀ ਬੇਬੇ,
ਓ
ਕਿੱਧਰ ਜਾਣੀ ਹੈ ਭੱਜੀ?
ਮੈਂ ਤਾਂ ਤਾਈ ਕੇ ਘਰ ਜਾਂਦੀ ਆ, ਬਹੁਤ ਹੋ ਜਾਂਦੀ ਹੈ।
ਬੂ ਮੈਂ ਮਰ ਜਾ। ਆ ਮੈਂ ਖੰਡ ਤੇ ਘਿਓ ਉਰੇ ਧਰ ਕੇ ਗਈ ਸੀ, ਕਿੱਥੇ ਰੱਖਿਆ ਈ?
ਕਿਹੜਾ ਖੰਡ ਘਿਓ?
ਇੱਥੇ ਮੇਜ਼ ਤੇ ਪਿਆ ਸੀ ਘਿਓ ਵਾਲਾ ਕੌਲਾ ਤੇ ਖੰਡ, ਕੁੜੀ ਨੂੰ ਰੋਟੀ ਦਿੰਦੀ ਸੀ।
ਮੈਨੂੰ ਕੀ ਪਤਾ, ਲੈ ਫੋੜ, ਮੈਨੂੰ ਕੀ ਪਤਾ ਘਿਓ ਦਾ ਨਾ ਖੰਡ ਦਾ।
ਨੀ ਤੂੰ ਬੈਬਤਾਂ ਕਰਨੋਂ ਹਟ ਜਾ, ਮੈਂ ਤੈਨੂੰ ਦੱਸਾਂ, ਘਿਓ ਤੇ ਖੰਡ ਤੈਂ ਚੱਕੇ ਨਾ।
ਨਹੀਂ ਮੇਰੇ ਸਿਰ ਕੇ ਲਾਉਣੀ, ਮੈਂ ਕਿਉਂ ਕਿੱਥੇ ਲੈ ਕੇ ਜਾਣਾ? ਆ ਤੇ ਘਰ ਫਰੋਲ ਲਾ।
ਨਾ ਫਿਰ ਘਿਓ ਵਾਲਾ ਡੱਬਾ ਕਿੱਧਰ ਗਿਆ?
ਨਹੀਂ ਤੇਰੀ ਮਾਂ ਨੇ ਚੱਕ ਕੇ ਪਾ ਲਿਆ ਉਹ ਬੈਗ 'ਚ।
ਨੀ ਤੂੰ ਟਿਕ ਜਾ ਹੁਣ, ਤੂੰ ਮੇਰੀ ਮਾਂ ਤੱਕਰ ਨਾ ਜਾ, ਮੈਂ ਤੈਨੂੰ ਦੱਸਾਂ, ਹੱਦ ਚ ਰਹਿ ਆਪਦੀ ਚ। ਜਿਹੜਾ ਕੁਛ ਕਹਿਣਾ ਮੈਨੂੰ ਕਹਿ, ਮੇਰੀ ਮਾਂ ਨੂੰ ਨਾ ਕਹਿ। ਮੇਰੀ ਮਾਂ ਚੋਰਨੀ ਨਹੀਂ ਹੈਗੀ।
ਹੁਣ ਮੈਂ ਚੋਰ ਨਹੀਂ ਹੋ ਗਈ ਫਿਰ?
ਤੂੰ ਤਾਂ ਹੈਗੀ ਐ ਚੋਰਨੀ, ਤੇਰਾ ਤਾਂ ਇਹੀ ਕਿੱਤਾ ਹੈ, ਕੋਈ ਗੱਲ ਨਹੀਂ, ਉਹ ਤਾਂ ਰੋਕ ਦੇਂਗੀ।
ਮੇਰਾ ਘਰ ਬਾਰ ਹੈ। ਅੱਛਾ ਮੇਰਾ ਘਰ ਬਾਰ, ਮੈਂ ਚੋਰ ਨਹੀਂ।
ਆ ਫਰਿੱਜ ਚ ਹੋਰ ਪਿਆ ਕਿਆ, ਮੈਂ ਤਾਂ ਹੋਰ ਚੱਕ ਲੈਣੀ, ਫੇਰ ਰੋਕੀ ਲਾ ਜ਼ੋਰ ਜਿੰਨਾ ਲੱਗਦਾ ਤੈਥੋਂ।
ਦੇਖ ਲੈ, ਦੇਖ ਲੈ ਆਪਦੀ ਭਤੀਜੀ ਵੇ ਤੇ ਮਾਂ ਵੇ ਕਿ ਮੈਂ ਘਿਓ ਲੈ ਲਿਆ ਕੱਢ ਕੱਢ।
ਲੈ ਆ ਕੌਲੀ ਖੰਡ ਦੀ ਤਾਂ ਹੈਗੀ ਐ, ਆ ਪਾ ਦੂੰ। ਆ ਪਿਆ ਘਿਓ ਦਾ ਕੌਲਾ, ਆ ਤੇ ਮੈਂ ਫੜਾ ਦੇਖ ਨੀ।
ਫੜਾ ਵੇ ਘਿਓ ਨੇ ਖੰਡ ਫੜਾ ਵੇ। ਨਹੀਂ ਕਿਉਂ ਇੱਕ ਕੌਲਾ ਤਾਂ ਤੇਰੀ ਮਾਂ ਨੇ ਲੁਕੋ ਲਿਆ, ਇੱਕ ਹੋਰ ਕੱਢ ਲਈ, ਇਹ ਤੂੰ ਜੋੜ ਕੇ ਮੈਂ ਰੱਖਿਆ ਹੋਇਆ ਕਿ ਮੈਨੂੰ ਕਦੇ ਦਿਖਾਇਆ ਹੀ ਨਹੀਂ ਕਿਉਂ।
ਨਾ ਫਰਿੱਜ 'ਚ ਤਾਂ ਪਿਆ, ਰੋਜ਼ ਤਾਂ ਪਾਪਾ ਖਾਨੀ ਐ, ਹੁਣ ਤੈਨੂੰ ਦਿਖਣੋਂ ਹਟ ਗਿਆ।
ਤੂੰ ਲੋਕ ਲਾ ਦੇਣੀ ਹੈ ਰੋਜ਼।
ਨੀ ਮੈਂ ਕਿੱਥੇ ਲਾਇਆ ਫਰਿੱਜ ਨੂੰ ਲੋਕ? ਲੋਕ ਤਾਂ ਤੂੰ ਲਾਉਣੀ ਐ, ਬੈਬ ਤਾਂ ਤੂੰ ਕਰਦੀ ਐ ਆਪਦੇ ਦੋ ਤੇ ਦੋ ਤਿੰਨ।
ਇਹ ਤਾਂ ਮੈਂ ਖਾਊਂਗੀ,
ਤੂੰ ਕਿਆ ਫੜਾ ਦੇ ਰੇ? ਨੀ ਤੂੰ ਫੜਾ ਦੇ ਰੇ, ਮੈਂ ਤੈਨੂੰ ਦੱਸਾਂ, ਜਲੂਸ ਨਾ ਕੱਢ। ਹੁਣ ਗਲੀ 'ਚ ਜਾਏਂਗੀ ਲੈ ਕੇ ਫੜਾ ਕੌਲਾ, ਫੜਾ ਰੇ ਵਾਲਾ।
ਮੈਂ ਖਾਊਂਗੀ ਇਹ ਕਿਉਂ, ਮੈਂ ਮੇਰੇ ਵਾਸਤੇ ਰੱਖਿਆ।
ਮੈਂ ਤੈਨੂੰ ਦੱਸਾਂ, ਤੂੰ ਬਹੁਤ ਜਲੂਸ ਕੱਢ ਰਹੀ ਐ। ਗਲੀ 'ਚ ਜੇ ਬਾਗੀ ਨਾ, ਗਲੀ 'ਚ ਮੈਂ ਤੇਰੀ ਬੇਇੱਜ਼ਤੀ ਬਾਹਲੀ ਕਰੂੰ, ਫਿਰ ਲੋਕ ਆਖਣਗੇ ਦੇਖ ਸੱਸ ਦੇ ਕਿਵੇਂ ਮਗਰ ਫਿਰਦੀ ਐ।
ਤੇ ਇਹ ਕਿਉਂ ਨਹੀਂ ਮੈਂ ਤੈਨੂੰ ਦਿੰਦੀ, ਇਹ ਕਿਉਂ ਨਹੀਂ ਤੈਨੂੰ ਦਿੰਦੀ?
ਬੰਦਿਆਂ ਵਾਂਗੂ ਫੜਾ ਦੇ। ਹਾਂ, ਫਿਰ ਦੂਜਾ ਦੱਸ ਦੇ ਕਿੱਥੇ ਦੇ ਨੇ।
ਦੂਜੇ ਤੇਰੀ ਮਾਂ ਨੇ ਲੁਕੋ ਲਿਆ।
ਅੱਛਾ, ਨਾ ਮੇਰੀ ਮਾਂ ਕਿਉਂ ਚੱਕਣ ਆਈ ਐ?
ਹਾਂ
ਨੀ ਤੂੰ ਬੈਬਤਾ ਨਾ ਕਰ, ਤੂੰ ਤਾਂ ਬੈਬਤਾਂ ਦੀ ਭਰੀ ਐ।
ਮੈਂ
ਜਿੱਦੇ ਤੇਰੇ ਦੋਤੇ ਦੋਤੀਆਂ ਆਏ ਨਾ, ਦੇਖੀ ਕੁਛ ਲੱਗਦਿਆਂ ਨੂੰ ਚਟਣੀ ਕੁੱਟ ਕੇ ਦੇਉਂ ਗੰਢਿਆਂ ਦੀ। ਹਾਂ ਹਾਂ, ਦੇਖ ਗਵਾਂਢੀਆਂ ਨੇ ਮੰਗ ਕੇ ਲਿਆਉਣੀ ਆ, ਤਾਈ ਤੋਂ ਲਿਆਉਣੀ ਆ ਵੀ ਤਾਈ ਕੌਲੀ ਘਿਓ ਦੀ ਦੇ ਦੇ, ਮੇਰੀ ਸੱਸ ਨੇ ਨਾ ਦੋ ਕੌਲੇ ਘਿਓ ਦੇ ਲੁਕੋਤੇ, ਤੇਰੀ ਬੇਇੱਜ਼ਤੀ ਕਰਕੇ ਆਉਣੀ।
ਚੱਲਣੀ ਕੁੱਟਦੀ, ਚੱਲ ਅੱਜ ਤੂੰ ਤਾਂ ਨਹੀਂ ਆਪਦੀ ਭਤੀਜੀ ਨੂੰ ਖਵਾ ਲੇਂਗੀ। ਲੈ ਲੈ ਫੋਨ ਕਰ ਦੂੰ ਤੇ ਤਾਈ ਨੂੰ ਵੀ ਜਮਾ ਨਾ ਦੇਈ ਕਿਉਂ ਸਾਡੀ ਬਹੂ ਨੂੰ।
ਹਾਂ, ਤੇਰੀ ਸਮਾਰ ਕੇ ਫੁੱਲ ਕਰੂੰ ਬੇਇੱਜ਼ਤੀ। ਹਾਂ, ਨੀ ਮੇਰੀ ਭਤੀਜੀ ਨਾਲ ਤੇਰਾ ਕੀ ਬੈਰ ਆ, ਕੀ ਤੇਰਾ ਮਾੜਾ ਕੀਤਾ ਉਹਨੇ ਜਵਾਕੜੀ ਨੇ, ਐਂ ਤਾਂ ਦੱਸ ਦੇ ਮੈਨੂੰ।
ਮੈਂ ਤਾਂ ਦਿੰਦੀ ਨੀ ਤੇਰੇ ਭਰਾ ਨੂੰ, ਭਤੀਜੀ ਨੂੰ, ਤੇਰੀ ਮਾਂ ਨੂੰ ਖਾਣ ਨੂੰ ਮੈਂ ਨੀ ਦਿੰਦੀ, ਮੇਰੇ ਚੁਭਦਾ ਇਹ।
ਅੱਛਾ, ਤੇਰੇ ਚੁਭਦਾ ਹੈ। ਦੇਖ ਬੇਬੇ, ਮੇਰੀ ਭਤੀਜੀ ਰਹੂਗੀ।
ਨਹੀਂ ਨੀਰਾ ਤਾਂ ਮੈਂ ਪਾਵਾਂ, ਖਾਵੇ ਪਸ਼ੂ ਸਾਡੇ ਘਰੋਂ, ਖਲ ਬਣੇ ਮੈਂ ਤੇ ਘਿਓ ਖਵਾਵੇਂ ਤੂੰ ਆਦੇ ਪੇਕਿਆਂ ਨੂੰ, ਇਹ ਕਿੱਧਰ ਜਾਂਦੀ ਗੱਲ?
ਤੇ ਫਿਰ ਜਦੋਂ ਮੈਂ ਆਦੇ ਪੇਕੀ ਖਾ ਕੇ ਆਉਂਦੀ ਆ, ਮੇਰੇ ਪੇਕੇ ਵੀ ਤਾਂ ਖਲ ਵੀ ਪਾਉਂਦੇ ਆ ਉਹਨੂੰ, ਨੀਰਾ ਵੀ ਪਾਉਂਦੇ ਆ ਉਹਨੂੰ, ਸਾਰਾ ਕੁਝ ਹੀ ਪਾਉਂਦੇ ਆ, ਸਾਂਭਦੇ ਵੀ ਐ।
ਤੇ ਤਾਂ ਤੂੰ ਤਾਂ ਧੀ ਆ
ਨਾ ਮੇਰੇ ਪੇਕਿਆਂ ਤੋਂ ਤੂੰ ਉਦੋਂ 3 ਕਿਲੋ ਪੱਕਾ ਘਿਓ ਮੰਗਾ ਲਿਆ ਸੀ ਸਿਆਲ ਚ। ਤੂੰ ਕਹਿੰਦੀ ਆ ਕਿ ਆਪਾਂ ਪੰਜੀਰੀ ਰਲਾਵਾਂਗੇ, ਕਿ ਆਪਾਂ ਫਿਰ ਦੇ ਦਿਆਂਗੇ ਸਿਆਲ ਚ, ਗਰਮੀ ਚ ਬਣਾਇਆ ਜਦੋਂ ਜਦੋਂ ਆਪਣੀ ਮੈਂਸ ਸੂਪੀ। ਹੁਣ ਤੇਰੀ ਮੈਂਸ ਕਿੱਦਾਂ ਦੀ ਸੂਈ ਐ ਤੇ ਕਿਆ ਦੇਣ ਦਾ ਤੂੰ ਨਾ ਹੀ ਨਹੀਂ ਲੈਂਦੀ।
ਫਿਰ ਕੀ ਲੋੜਾ ਆ ਗਿਆ? ਪੇਕੇ ਤਾਂ ਸੌ ਸੌ ਕੁਛ ਦੇ ਦਿੰਦੇ ਆ।
ਤੇ ਫਿਰ ਭੂਆ ਵੀ ਦੇ ਦਿੰਦੀਆਂ, ਭੂਆ ਕੀ ਦੇ ਨਹੀਂ ਸਕਦੀਆਂ?
ਤੂੰ ਬਾਜਾ ਬਾਜਾ ਜਾ, ਚਾਹ ਦੀ ਕੁੱਟ ਕਰਕੇ ਦੇ ਦੇ, ਤੋਰ ਦੇ ਉਹਨਾਂ ਨੂੰ।
ਮੈਂ ਤੈਨੂੰ ਦੱਸਾਂ, ਮੈਂ ਤੇਰੀ ਫੁੱਲ ਬੇਇੱਜ਼ਤੀ ਕਰਕੇ ਨੇ ਤਾਏ ਕੇ ਘਰੇ ਜਾਂਦੀ ਆ। ਜੇ ਤੇਰਾ ਮੁੰਡਾ ਟੱਕਰ ਗਿਆ ਨਾ, ਤੇਰੇ ਮੁੰਡੇ ਨੂੰ ਵੀ ਦੱਸੂਗੀ ਵੀ ਤੇਰੀਆਂ ਮਾਂ ਦੀਆਂ ਹਰਕਤਾਂ ਕਰਕੇ ਮੈਂ ਲੋਕਾਂ ਦੇ ਮੰਗਣ ਜਾਂਦੀ ਆ ਘਿਓ, ਘਰੇ ਘਿਓ ਹੁੰਦੇ ਸੁੰਦੇ।
ਦੱਸ।
ਖਾ ਲੈ, ਐ ਕਰ, ਸਿਰ ਚ ਪਾ ਲਾ, ਸਿਰ ਚ ਤੱਤਾ ਕਰਕੇ।
ਖਾਊਂਗੀ,
ਪਰੇ ਤੇਰਾ ਸਿਰ ਤਾਂ ਮੱਚ ਜੇ ਜਾਣਾ, ਵੱਡਾ ਜਾਵੇ ਤੇਰਾ।
ਕਿਵੇਂ ਬੋਲਦੀ ਆ ਚਬਰ ਚਬਰ, ਲੱਗੇ ਕੈਂਚੀ ਵਾਂਗੂ ਜ਼ਬਾਨ ਚਲਾਉਣ ਕਤਰ ਕਤਰ, ਐਡਾ ਲੱਗਾ ਡੰਡਾ ਬੋਲਣ ਨੂੰ ਤਾਂ ਦੇਖ ਤਾਂ ਸਹੀ। ਖਵਾ ਦੇ ਘਿਓ ਤਾਂ ਮੈਂ ਖਾਊਂਗੀ। ਲੈ ਲੈ, ਖਵਾ ਦੇ ਘਿਓ ਭਤੀਜੀ ਨੂੰ।
ਕੀ ਕਰੀਏ ਲੈ, ਦੁਕਾਨ ਵਾਲਿਆਂ ਨੂੰ ਕੋਈ ਸਮਾਨ ਦਿੱਤਾ ਨਹੀਂ ਹੈਗਾ। ਪਤਾ ਨਹੀਂ ਤਾਂ ਬੇਬੇ ਨੇ ਕਹਿਤਾ ਉਹਨੂੰ ਕਿ ਸਮਾਨ ਦੇ ਹੀ ਨਾ ਭਾਈ।
ਉਹ ਤੇਰੀ ਮਾਂ ਤਾਂ ਬੈਬਤਾਂ ਤੋਂ ਬਿਨਾਂ ਹੋਰ ਤੇਰੀ ਮਾਂ ਕੋਲੇ ਹੈ ਵੀ ਹੈ ਕੁਛ? ਜੇ ਮੈਂ ਕੁੜੀ ਨੂੰ ਰੋਟੀ ਫੜਾਉਣ ਲੱਗੀ, ਖੰਡ ਘਿਓ ਮੈਂ ਪਾ ਕੇ ਦੇਣ ਲੱਗੀ, ਪਹਿਲਾਂ ਘਿਓ ਵਾਲਾ ਡੱਬਾ ਤੇ ਨਾ ਚੱਕ ਕੇ ਉਹ ਚੱਕ ਕੇ ਉੱਡ ਗਈ।
ਕੀ ਕਰੀਏ ਹੁਣ, ਕਲੇਸ਼ ਨਹੀਂ ਕਰਨਾ।
ਜੇ ਦੁਬਾਰੇ ਹੋਰ ਕੌਲਾ ਕੱਢ ਲਈ ਮੈਂ, ਉਹ ਚੱਕ ਕੇ ਹੱਗਲੀਆਂ ਪੈ ਗਈ। ਹੁਣ ਮੈਂ ਦੱਸ ਕੀ ਕਰਾਂ?
ਉਹ ਫਿਰ ਤੂੰ ਐਂ ਕਰ, ਤਾਏ ਤਾਏ ਕੋ ਲਿਆ ਫਿਰ, ਹੋਰ ਕੀ।
ਹੁਣ ਮੈਂ ਤਾਏ ਕੀ ਜਾਨੀ ਆ, ਤਾਈ ਤੋਂ ਲਿਆਉਣੀ ਨਹੀਂ ਤਾਂ ਖੰਡ ਘਿਓ ਪਵਾ ਕੇ ਲਿਆਉਂ ਕੌਲੀ ਚ, ਨਹੀਂ ਤੇਰੀ ਮਾਂ ਦੀ ਸਮਾਰ ਕੇ ਬੇਇੱਜ਼ਤੀ ਕਰਕੇ ਆਉਂ ਫੁੱਲ।
ਉਹ ਬੇਇੱਜ਼ਤੀ ਮੇਰੀ ਮਾਂ ਦੀ ਕੀ ਹੈ?
ਹਾਂ।
ਬੇਇੱਜ਼ਤੀ ਆਪਣੀ ਸਾਡੀ ਸਾਰਿਆਂ ਦੀ ਹੈ।
ਸਾਰਿਆਂ ਦੀ ਕਾਹਨੂੰ ਐ? ਤੇਰੀ ਮਾਂ ਦੀ ਐ ਬੇਇੱਜ਼ਤੀ। ਜਦੋਂ ਘਰੇ ਘਿਓ ਦੁੱਧ ਸਾਰਾ ਕੁਝ ਪਿਆ ਹੈਗਾ, ਕਿਉਂ ਲੁਕਾਉਂਦੀ ਐ ਭਾਈ ਮੇਰੇ ਭਤੀਜੇ ਭਤੀਜੀਆਂ ਤੋਂ? ਮੇਰੀ ਭਤੀਜੀ ਨੇ
ਦੁਕਾਨ ਵਾਲਿਆਂ ਨੂੰ ਤੈਨੂੰ ਪਤਾ ਕੀ ਕਹਿ ਕੇ ਆਈ ਹੈ? ਵੀ ਭਾਈ ਕੁੜੀ ਬਿਮਾਰ ਹੈ ਉਹ, ਤੇ ਉਹਨੂੰ ਸਮਾਨ, ਉਹ ਸਮਾਨ ਖਾਂਦੀ ਹੈ, ਹੋਰ ਬਿਮਾਰ ਹੋ ਜੂ, ਸਾਨੂੰ ਲਾਂਭਾ ਆ ਜੂ, ਐਂ ਕਹਿ ਕੇ ਆਈ ਹੈ, ਦੱਸ।
ਦੇਖ ਲੈ ਲੈ, ਦੁਕਾਨਾਂ ਤੇ ਵੀ ਜਾ ਕੇ ਬਦਨਾਮ ਕਰੀ ਮੇਰੀ ਭਤੀਜੀ ਨੂੰ। ਨਾ ਉਹਨੂੰ ਕੀ ਹੋਇਆ ਜਵਾਕੜੀ ਨੂੰ? ਜਾ ਕੇ ਤੂੰ ਦੇਖ ਲੈ ਜੇ ਬਿਮਾਰ ਹੈ।
ਪਰ ਮੈਂ ਹੁਣ ਬਾਹਲਾ ਬੋਲਦਾ ਸੀ, ਸਾਰੀ ਗੱਲ ਦੱਸਦਾ ਸੀ, ਫਿਰ ਹੋਰ ਬੇਇੱਜ਼ਤੀ ਹੁੰਦੀ ਤੇ ਮੈਂ ਕਿਹਾ ਵੀ ਹਾਂ, ਹੈ ਤਾਂ ਵਿਚਾਰੀ ਢਿੱਲੀ, ਕੱਲ ਕਰ ਹੁਣ ਜਦੋਂ ਮੰਗਾਉਂਦੀ ਸੀ ਮੈਨੂੰ
ਠੀਕ ਹੈ, ਠੀਕ ਹੈ, ਮਾਂ ਦੀ ਸਾਈਡ ਲੈ ਲਿਆ ਕਰ ਬਾਹਰ ਜਾ ਕੇ, ਮਾਂ ਦੀ ਬਦਨਾਮੀ ਨਾ ਕਰਿਆ ਕਰ ਵੀ ਮੇਰੀ ਮਾਂ ਦੀ ਬੇਇੱਜ਼ਤੀ ਹੁੰਦੀ ਹੈ ਉੱਥੇ। ਤੂੰ ਐਂ ਕਹਿਣਾ ਸੀ ਵੀ ਮੇਰੀ ਮਾਂ ਕੁਛ ਲਿਜਾ ਕੇ ਦੇਣ ਨਹੀਂ ਦਿੰਦੀ। ਚੰਗਾ, ਮੈਂ ਲਿਆਉਂਦੀ ਹਾਂ ਤਾਈ ਤੋਂ ਖੰਡ ਘਿਓ।
ਬੇਇੱਜ਼ਤੀ ਹੁਣ ਬਥੇਰੀ ਹੋਈ ਜਦੋਂ ਖੰਡ ਘਿਓ ਕਿਸੇ ਤੋਂ ਲੈਣ।
ਆਹੋ, ਜਾਂ ਮਿਲ ਲੈ ਜਾ ਕੇ, ਕਰ ਲੈ ਗੱਲਾਂ ਉਹਨਾਂ ਨਾਲ।
ਹਾਂ।
ਹੁਣ ਵੀ ਇਹ ਨਹੀਂ ਪਤਾ ਬੱਚਾ ਜਫਾਨੇ ਵਾਂਗੂ।
ਕੋਈ ਨਹੀਂ, ਕੋਈ ਨਹੀਂ ਅੜਦਾ।
ਮੈਂ ਜਾਨੀ ਆ ਤਾਈ ਕੋਲੇ, ਤਾਈ ਕੋਲੇ ਤਾਂ ਮੈਂ ਦੱਸ ਕੇ ਆਉਂਗੀ, ਫਿਰ ਬੇਇੱਜ਼ਤੀ ਮੰਨਿਓ ਭਾਵੇਂ ਨਾ।
ਕੋਈ ਨਹੀਂ, ਖੰਡ ਘਿਓ ਤਾਂ ਸਮਝ ਉਦੋਂ ਚੰਗਾ ਹੀ ਐ, ਤਾਏ ਕੋਲ ਲਿਆ ਵਧੀਆ। ਆ ਦੁਕਾਨਾਂ ਵਾਲਾ ਸਮਾਨ ਕੀ ਹੁੰਦਾ ਹੈਗਾ, ਇਹ ਤਾਂ ਲਿਆਉਣਾ ਪੈਂਦਾ ਕਿ ਜੋ ਜਵਾਕ ਹਟਦੇ ਨਹੀਂ ਹੁਣ ਤੇ ਤਾਂ ਸੱਚਮੁੱਚ ਹੀ ਇਹਦੇ ਨਾਲ ਬਿਮਾਰ ਹੈ। ਬੇਬੇ ਸਿਆਣੀ ਬਣ ਜਾ, ਹੁੰਦੇ ਸੁੰਦੇ ਘਿਓ ਹੁਣ ਨਾ ਦੇਖ ਲੈ, ਹਰਪ੍ਰੀਤ ਮੇਰੇ ਤਾਏ ਕੋ ਮੰਗਣ ਗਈ ਹੈ। ਉਹ ਆਪਣੇ ਘਰ ਦੇਖ ਲੈ ਸੁੱਖ ਨਾਲ ਕਿੰਨਾ ਘਿਓ ਪਿਆ, ਉਹ ਚਮਚਾ ਚਮਚਾ ਘਿਓ ਦਾ ਮੰਗਦੀ ਫਿਰਦੀ ਹੈ, ਕਿਉਂ ਨਹੀਂ ਘਰ ਦਾ ਘਿਓ ਪਾਉਣ ਦੀ? ਕੋਈ ਦੁਕਾਨਾਂ ਤੋਂ ਤੁਸੀਂ ਚੀਜ਼ਾਂ ਲੈਣੀਆਂ ਬੰਦ ਕਰਤੀਆਂ।
ਮਾਨਸਾ ਤੋਂ ਲਿਆਉਣੀਆਂ ਬੰਦ ਕਰਤੀਆਂ।
ਮੈਂ ਨਾ
ਘਰੋਂ ਤਾਂ ਘਿਓ ਲੱਸੀ ਆ ਤਾਂ ਘਰ ਦੀ ਹੁੰਦੀ ਐ, ਉਹ ਤਾਂ ਖਾ ਲੈਣ ਦੇ ਕੁੜੀ ਨੂੰ।
ਤੇਰੀ ਸੱਸ ਉਹਨਾਂ ਦੇ ਵੀ ਹਟਾ ਕੇ ਆਉਣੀ ਤੇ ਤਾਈ ਨੂੰ ਵੀ ਖਬਰਦਾਰ ਜੇ ਸਾਡੀ ਬਹੂ ਨੂੰ ਕਿਉਂ ਦਿੱਤਾ।
ਐਂ ਕਰ, ਸਪੀਕਰ 'ਚ ਬੋਲ ਦੇ, ਰੇਡੀਓ 'ਚ ਬੋਲ ਦੇ, ਹਾਂ ਵੀ ਭਾਈ ਕੋਈ ਵੀ ਸਾਨੂੰ ਘਿਓ ਨਾ ਦਿਓ ਨਾ, ਵੀ ਭਾਈ ਸਾਡੀ ਬਹੂ ਦੀ ਭਤੀਜੀ ਆਈ ਐ, ਉਹਦੇ ਵਾਸਤੇ ਲੈ ਜਾਂਦੀ ਐ, ਨੇ ਤੇਰੀ ਨਾਲੇ ਸ਼ੋਭਾ ਹੋ ਜੂਗੀ ਨਾਲੇ ਤੇਰੀ ਇਸ ਗੱਲ ਨਾਲ।
ਹਾਂ ਹਾਂ, ਇਹ ਤੇ ਵਾਲੀ ਗੱਲ ਵਧੀਆ ਹੈ। ਸਾਡੇ ਮੁੰਡੇ ਤੇ ਸਾਡੀ ਬਹੂ ਨੂੰ ਕੋਈ ਚੀਜ਼ ਨਹੀਂ ਦੇਣੀ। ਹਾਂ ਹਾਂ ਹਾਂ, ਜਿਹੜੀ ਤੇਰੀ ਸੱਸ ਦਾ ਨਖਰਾ ਉੱਚਾ ਨਾ ਵੀ ਮੈਂ ਆਪਦੀ ਧੀ ਦੇ ਘਰੇ ਆਈ ਐ।
ਐਂ ਕਰ ਲੈ ਤੂੰ। ਹਾਂ, ਇਹ ਤੇਰਾ ਹੀ ਨੱਕ ਵੱਢਿਆ ਜਾਊਗਾ, ਕਿਸੇ ਦਾ ਹੋਰ ਦਾ ਨਹੀਂ ਵੱਢਿਆ ਜਾਂਦਾ।
ਨਾ ਨਾ, ਨੱਕ ਘਿਓ ਤਾਂ ਮੈਂ ਖਵਾ ਦਿਆਂ, ਘਿਓ ਮੇਰੇ ਘਰੇ ਬਥੇਰਾ ਬਥੇਰਾ ਸਮਾਨ ਹੈ।
ਕਿਉਂ ਨੱਕ ਵਢਾਉਣੀ ਆਪ? ਅੱਛਾ, ਖਵਾ ਦੇ ਤੂੰ, ਤੂੰ ਮਰ ਨਹੀਂ ਜਾਏਂਗੇ, ਤੂੰ ਕਿਸੇ ਨੂੰ ਕਿਉਂ ਖਵਾ ਦੇ ਤੂੰ?
ਹਾਂ,
ਤਾਂ ਪਿੰਡੇ ਦੀ ਚੁੱਭਰੀ ਦਿੰਦੀ ਬੇਬੇ।
ਤੇਰੀ ਸੱਸ ਦਾ ਨੱਕ ਵੱਢਣਾ, ਤੇਰੀ ਸੱਸ ਦਾ, ਜਿਹੜੀ ਕਹਿੰਦੀ ਐ ਐ ਚੱਕੀ ਨਾਸਤਾ। ਹਾਂ, ਕਹਿੰਦੀ ਮੇਰੀ ਧੀ ਦਾ ਘਿਓ ਹੈ, ਘਰ ਹੈ।
ਉਹ ਫਿਰ ਘਰ ਤਾਂ ਉਹਦੀ ਧੀ ਦੀ ਰਹੂਗਾ, ਪਹਿਲਾਂ ਮੇਰੀ ਅੰਬੋ ਦਾ ਤੀ, ਹੁਣ ਤੇਰਾ ਬਣ ਗਿਆ, ਫਿਰ ਹਰਪ੍ਰੀਤ ਦਾ ਬਣ ਜੂ।
ਤੇ ਧੀ ਦਾ ਘਰ ਸੀਗਾ,
ਇਹ ਤਾਂ ਗਾਂ ਦੀ ਗਾਂ ਬਣੀ ਜਾਂਦੇ ਘਰ ਤਾਂ।
ਧੀ ਦਾ ਘਰ ਸੀਗਾ ਤੇ ਪਵਾ ਲੈਂਦੀ ਘਿਓ।
ਮੇਰੀ ਗੱਲ ਸੁਣ ਲੈ, ਘਿਓ ਵੀ ਅਸੀਂ ਪਾ ਦਿਆਂਗੇ ਘਰੋਂ ਚੱਕ ਕੇ, ਪਰ ਅਸੀਂ ਕਲੇਸ਼ ਤੋਂ ਡਰਦੇ ਹਾਂ ਕਿ ਸਾਡੇ ਘਰੇ ਕਲੇਸ਼ ਨਾ ਹੋ ਜੇ।
ਪਾ ਕੇ ਦਿਖਾ, ਹੱਥ ਵੜ ਦੂੰ ਜੇ ਉਂਗਲ ਧਰੇਗਾ ਘਿਓ ਤੇ ਉਂਗਲ ਵੜ ਦੂੰ।
ਆਹੋ ਆਹੋ, ਹੱਥ ਵੜਦੀ, ਕੋਈ ਚੰਗੀਆਂ ਗੱਲਾਂ ਕਰ ਲੈ। ਕਿਉਂ ਨਹੀਂ ਚੰਗੀਆਂ ਤੇਥੋਂ ਗੱਲਾਂ ਹੋਣੀਆਂ?
ਨਾ ਮੈਂ ਤਾਂ ਨਾ ਚੰਗੀਆਂ ਕਰੀਆਂ, ਨਾ ਕਰਾਂ, ਨਾ ਚੰਗੀ ਬਣਾ।
ਤੂੰ ਤਾਂ ਸਾਰੀ ਉਮਰ ਭੁੱਖੀ ਦੀ ਭੁੱਖੀ ਰਹੀ, ਤੂੰ ਨਹੀਂ ਰੱਜਦੀ ਬੇਬੇ।
ਮੈਂ ਕਿਹਾ ਭੁੱਖੀ, ਮੈਂ ਕਹਾਂ ਭੁੱਖੀ, ਤੇਰੀ ਸੱਸ ਭੁੱਖੀ ਆ, ਮੈਂ ਤਾਂ ਰੱਜੇ ਕਰਦੀ ਆ।
ਹਾਂ, ਤੂੰ ਨਹੀਂ ਰੱਜਦੀ, ਤੂੰ ਨਹੀਂ ਰੱਜਦੀ। ਰੱਜੇ ਘਰ ਦੀ ਹੋਵੇਂ ਤੂੰ ਇੰਨੀਆਂ ਜਿਹੀਆਂ ਗੱਲਾਂ ਕਰੇ, ਤੂੰ ਤਾਂ ਭੁੱਖੇ ਘਰ ਦੀ ਐ।
ਹਾਂ, ਗਈਆਂ ਇਹ ਗੱਲਾਂ ਕਰਵਾਉਂਦੀਆਂ ਕਰਵਾਉਂਦੀਆਂ, ਵੱਡੇ ਵੱਡੇ ਬੋਲ ਬੋਲਦੀ ਐ, ਵੱਡੇ ਵੱਡੇ ਬੋਲ ਬੋਲਦੀ ਐ।
ਹਾਂ, ਮੈਥੋਂ ਵੀ ਘਾਈ ਨੇ ਮੇਰੀ ਮਾਂ ਨਾਲੇ, ਤੂੰ ਭੁੱਖੇ ਘਰ ਦੀ ਐ, ਤੂੰ ਭੁੱਖੇ ਘਰ ਦੀ।
ਮੇਰੇ ਘਰੇ ਤਾਂ ਇੰਨਾ ਕੁਛ ਹੈ, ਮੇਰੇ ਘਰੇ ਇੰਨਾ ਕੁਛ ਹੈ, ਫਿਰ ਇੱਥੇ ਕੀ ਲੈਣ ਆਈ ਹੈ ਜਦੋਂ ਤੇਰੇ ਘਰੇ ਇੰਨਾ ਕੁਛ ਹੈ?
ਹਾਂ, ਉਹ ਚਾਰ ਦਿਨ ਰਿਸ਼ਤੇਦਾਰ ਆ ਹੀ ਜਾਂਦਾ ਹੁੰਦਾ ਐ, ਤੂੰ ਕਿਹੜਾ ਕਿਤੇ ਜਾਂਦੀ ਨਹੀਂ ਤੀ।
ਚੰਗਾ ਜਾ ਤੁਰਦਾ ਹੋ, ਮੈਂ ਤੇਰੀ ਤਾਈ ਨੂੰ ਕਹਿ ਕੇ ਆਉਣੀ ਆ ਵੀ ਸਾਡੀ ਬਹੂ ਨੂੰ ਕਿਉਂ ਕੂਹ ਨਾ ਦੇ।
ਅੱਛਾ, ਹੁਣ ਇਹ ਵੀ ਬੰਦ ਕਰਦੀ ਐ ਤੂੰ, ਬੂਹੇ ਸਾਰੇ ਬੂਹੇ ਬੰਦ ਕਰਦੀ ਐ ਤੂੰ।
ਹਾਂ, ਅਸੀਂ ਨੀ ਦੇਣਾ ਦਾਰਾ ਦੂਰਾ, ਤੈਨੂੰ ਦੇਣਾ ਨੀ, ਸਾਡੀ ਬਹੂ ਨੂੰ ਪਾੜੇਂਗੀ ਜੇ ਕਿਉਂ ਦੇਵੇਂਗੀ ਨਾ, ਸਾਡਾ ਘਰ ਪਾੜੇਂਗੀ।
ਸ਼ਾਬਾਸ਼ ਏ ਤੇਰੇ, ਬਸ ਐਸੇ ਗੱਲ ਦੀ ਕੱਚ ਤੀਗਾ, ਹੁਣ ਉਹੀ ਗੱਲ ਪੂਰੀ ਕਰ ਦੇ।
ਵਗ ਜਾ, ਉਹਦੇ ਬਣਿਆ ਬੈਠਾ ਸਹੁਰਿਆਂ ਦਾ, ਸਹੁਰਿਆਂ ਦਾ ਬਣਿਆ ਬੈਠਾ। ਦੱਸ ਤੈਨੂੰ ਸਹੁਰਿਆਂ ਨੇ ਕੀ ਦਿੱਤਾ? ਕੜਾ ਤੈਨੂੰ ਨੀ ਪਾਇਆ, ਛਾਂਪ ਤੈਨੂੰ ਨੀ ਪਾਈ ਹੈ, ਖਾਲੀ ਹੱਥ ਤੂੰ ਨੰਦਾ ਤੋਂ ਠਾਤਾ ਹੈ। ਹਜੇ ਵੀ ਤੂੰ ਸਹੁਰਿਆਂ ਦਾ ਬਣਿਆ ਬੈਠਾ। ਕਦੇ ਤੇਰੇ ਲੀੜਾ ਜੋੜਾ ਜਵਾਕਾਂ ਨੂੰ ਨੀ ਦਿੱਤਾ, ਕਦੇ ਤੈਨੂੰ ਨੀ ਦਿੱਤਾ। ਹਰਪ੍ਰੀਤ ਇੱਥੋਂ ਘਰੋਂ ਲੈ ਜਾਂਦੀ ਹੈ ਬਣਾ ਕੇ, ਇੱਥੇ ਆ ਕੇ ਵੱਡੀ ਹੋ ਜਾਂਦੀ ਹੈ। ਆ ਮੇਰੀ ਮਾਂ ਨੇ ਦਿੱਤਾ, ਆ ਮੇਰੀ ਮਾਂ ਨੇ। ਮੈਂ ਤਾਂ ਚੁੱਪ ਕਰ ਜਾਂਦੀ, ਮੈਂ ਕਹਿੰਦੀ ਨਹੀਂ ਆਹੋ ਦਿੱਤੇ ਤੇਰੀ ਮਾਂ ਨੇ, ਮੈਨੂੰ ਸਾਰਾ ਪਤਾ। ਮੈਂ ਹੁਣ ਹਟਾ ਕੇ ਆਉਣੀ ਆ ਇਹਦੀ ਤਾਈ ਨੂੰ ਵੀ ਜੇ ਸਾਡਾ ਘਰ ਪਾੜਿਆ ਨਾ ਜਾਣਦੀ ਆ, ਸਾਡੀ ਬਹੂ ਨੂੰ ਕਿਉਂ ਦਿੱਤਾ।
ਮਾਂ ਤੂੰ ਗੱਡੀ ਕੋਲੇ ਕਿਉਂ ਖੜੀ ਐ? ਕੀ ਦੇਖੀ ਜਾਨੀ ਐ?
ਗੱਡੀ ਮੈਂ ਤਾਂ ਐਂ ਦੇ ਰਹੀ ਸੀ, ਮੈਂ ਕਿਹਾ ਤੁਹਾਡੇ ਤੋਂ ਬਾਹਲੀ ਗੱਡੀ ਦੀ ਸਮਾਈ ਹੈ ਹਨਾ, ਦੇਖ ਲੈ। ਮੈਂ ਕਿਹਾ ਰੋਜ਼ ਹੀ ਤੁਸੀਂ ਤਾਂ ਧੋ ਦਿੰਦੇ ਹੋਵੋਗੇ, ਦੇਖ ਲੈ ਕੀ ਸੋਹਣੀ ਪਈ ਹੈ ਨਾ।
ਹੋਰ ਜਵਾਕ ਉਹਦੀ ਨਵਾ ਦਿੰਦੇ ਐ, ਜਮੀ ਨੀ ਇਹਦੇ ਤਾਂ ਚਾਹ ਨਹੀਂ ਲੱਗਣ ਦਿੰਦਾ ਮੁੰਡਾ।
ਵਧੀਆ ਪੁੱਤ, ਫਿਰ ਉਹ ਗੱਲ ਮੈਂ ਕੋਈ ਚੀਜ਼ ਥਾਂ।
ਹਾਂ, ਉਹ ਤਾਂ ਹੁਣ ਭੂਆ ਕੋਲੇ ਗਿਆ ਤਾਂ ਕਰਕੇ ਥੋੜੀ ਜਿਹੀ ਲਿਬੜ ਗਈ ਮਾੜੀ ਜਿਹੀ, ਟਾਇਰ ਟੂਰ ਤਾਂ ਰੇਤਾ ਲੱਗ ਰਿਹਾ।
ਅੱਛਾ, ਭੂਆ ਕੋਲੇ ਵਗ।
ਤੇ ਹੋਰ ਹੁਣ
ਛੋਟੇ ਜਵਾਕ ਤਾਂ ਭੂਆ ਕੋਲੇ ਵਗ ਕੇ, ਦੇਖ ਲੈ ਤੇਰੀ ਭਤੀਜੀ ਨੂੰ ਕਿਵੇਂ ਕਰੇ ਹਨਾ, ਦੇਖ ਲੈ।
ਫਿਰ ਤੈਨੂੰ ਦੱਸੀ ਤੇ ਜਾਨੀ ਆ, ਜਦੋਂ ਇੱਕ ਦੀਆਂ ਸੌ ਸੁਣਾਉਂਦੀ ਐ, ਸਿੱਧੇ ਹੀ ਕਹਿੰਦਾ, ਕਹਿੰਦੀ ਮੇਰੀ ਤਾਂ ਕੁੜੀ ਦੀ ਸੱਸ ਮਰੀ ਹੋਈ ਐ, ਮੇਰੇ ਤਾਂ ਪੋਤੇ ਪੋਤੀਆਂ ਤਾਂ ਗਏ, ਆਪ ਹੀ ਤਾਂ ਛੱਡ ਕੇ ਆਈ ਐ।
ਦੇਖ ਲੈ, ਮਰੀ ਭਾਲਦੀ ਹੈਗੀ ਸੌਰੀ ਕਹੇ ਜੀ ਆ ਹਨਾ, ਦੇਖ ਲੈ।
ਆਹੋ। ਹਾਂ ਹਾਂ, ਇਹ ਤਾਂ ਐ ਕਹਿੰਦੀ ਵੀ ਤੇਰੀ ਮਾਂ ਵੀ ਨਾ ਹੋਵੇ। ਮੈਂ ਤਾਂ ਐ ਕਹਿੰਦੀ ਆ ਵੀ ਛੇਤੀ ਛੇਤੀ ਰੱਬ ਇਸੇ ਨੂੰ ਚੱਕ ਲੈ, ਮੇਰਾ ਖਹਿੜਾ ਛੁਡਾ ਦੇ ਦੇ ਨੂੰ।
ਆਪੀ ਚੱਕ ਲੂ ਪੁੱਤ, ਕੋਈ ਨਾ।
ਹਾਂ, ਹੁਣ ਦੇਖ ਲਾ, ਬੇਇੱਜ਼ਤੀ ਨਾ ਪੂਰੀ ਕਰਕੇ ਆਈਆਂ। ਤਾਏ ਕੇ ਘਰੋਂ ਲਿਆ ਕੇ ਪਾਇਆ ਕੁੜੀ ਨੂੰ ਖੰਡ ਘਿਓ, ਤਾਈ ਤੋਂ ਕੌਲੀ ਚ ਪਵਾ ਕੇ ਲਈ ਉੱਥੋਂ ਹੀ।
ਉਹ
ਤਾਈ ਕੇ ਘਰੇ ਵੀ ਮੰਗਰ ਜਾ ਵੜੀ। ਤਾਈ ਨੂੰ ਕਹਿੰਦੀ ਨਾ ਖੰਡ ਘਿਓ ਨਾ ਨਹੀਂ, ਕਹਿੰਦੀ ਕੁੜੀ ਤਾਂ ਬਿਮਾਰ ਹੋ ਰਹੀ ਹੈ, ਜੇ ਕੁਛ ਹੋ ਗਿਆ ਤੇਰੇ ਸਿਰ ਲੱਗੂ।
ਵਾਖਰੂ
ਮੈਂ ਤਾਈ ਨੂੰ ਆਖਿਆ ਤਾਈ ਕੁਛ ਨਹੀਂ ਹੋਇਆ ਮੇਰੀ ਭਤੀਜੀ ਨੂੰ, ਤੇ ਤਾਈ ਨੇ ਧੱਕੇ ਨਾਲ ਪਾ ਕੇ ਦੇਤਾ।
ਲੈ ਦੇਖ ਲੈ,
ਤਾਈ ਕਹਿੰਦੀ ਕੋਈ ਨੀ ਭੈਣੇ, ਜੇ ਕੋਈ ਉਹੀ ਗੱਲ ਕੁੜੀ ਬਿਮਾਰ ਹੋ ਗਈ ਕੋਈ ਨੀ, ਅਸੀਂ ਆਪਦੇ ਸਿਰ ਲੈ ਲਾਂਗੇ, ਤੇਰੇ ਸਿਰ ਨਹੀਂ ਆਉਂਦੀ ਗੱਲ। ਕਹਿੰਦੀ ਭਾਈ ਸਾਡੇ ਤੇ ਨਾ ਕੋਈ ਕੱਲ ਨੂੰ ਇਲਜ਼ਾਮ ਆ ਜੇ ਵੀ ਕੁੜੀ ਨੂੰ ਬਿਮਾਰ ਕਰਤਾ, ਕਹਿੰਦੀ ਮੈਨੂੰ ਕਹੂਗੀ ਇਹ, ਤੇ ਸੌ ਸੌ ਸੁਣਾ ਕੇ ਆਈ ਆ ਉੱਥੇ।
ਲੈ ਦੇਖ ਲੈ ਹਨਾ, ਲੈ ਜਾ ਕੇ ਉੱਥੇ ਵੀ ਬਗਾਇਆ ਕਾਇ ਤਾਂ ਉਹ ਬਗਾਨੀ ਚੰਗੀ ਹੈ ਤੇਰੀ ਤਾਈ, ਕੀ ਨੇ ਆਪਣੀ ਕੁੜੀ ਨੂੰ ਘਿਓ ਦੇਤਾ, ਇਹਨੇ ਦੇਖ ਲੈ ਡੁੱਬੜੀ ਨੇ ਘਰੋਂ ਹੀ ਨਹੀਂ ਦਿੱਤਾ ਘਿਓ ਖਾਣ ਨੂੰ।
ਹਾਂ ਜਮਾ ਕੋਈ ਨੀ ਕਿਹਾ ਤਾਂ ਵਾਧੂ ਪਿਆ ਘਰੇ। ਤਾਈ ਨੂੰ ਮੈਂ ਕਹਿ ਕੇ ਆਈ ਆਂ, ਉਹ ਮੈਂ ਚਾਰ ਚਮਚੇ ਪਵਾ ਲਏ ਤਾਈ ਤੋਂ। ਮੈਂ ਤਾਈ ਨੇ ਵਿਚਾਰੀ ਨੇ ਚਾਰ ਪੰਜ ਚਮਚੇ ਪਾ ਕੇ ਵਿਚਾਰੀ ਨੇ ਖੰਡ ਪਾਤੀ। ਤਾਈ ਨੂੰ ਮੈਂ ਦੇ ਕੇ ਆਉਂਗੀ, ਮੈਂ ਅਗਲੇ ਤੋਂ ਮਿਹਣਾ ਥੋੜੀ ਲੈਣਾ।
ਨਾ ਤੂੰ ਐਵੇਂ ਬਾਗੀ ਪੁੱਤ, ਕਿਉਂ ਐਵੇਂ ਮਿਹਣੇ ਲਵੇਂਗੀ, ਕਿਉਂ ਤੂੰ ਐਵੇਂ ਉਹਨਾਂ ਦੀ ਸਾਨੀ ਬਣੀ ਆਪਦੀ ਤਾਈ ਕੀ ਪਿਆਰ ਨਾਲ ਦੇ ਦਿੰਦੀ, ਕਿਹੜਾ ਬਗਾਨੀ ਸੀ।
ਲੈ ਓਹੋ, ਆਪੀ ਜਦੋਂ ਮੇਰੇ ਹੱਥ 'ਚ ਆ ਗਿਆ ਘਿਓ, ਤਾਈ ਨੂੰ ਮੈਂ ਕੌਲੀ ਭਰ ਕੇ ਘਿਓ ਦੀ ਦੇ ਕੇ ਆਊਂ ਪੰਜ ਚਮਚਿਆਂ ਦੀ ਥਾਂ ਤੇ, ਫੇਰ ਦੇਖੀ ਇਹਨੂੰ ਰਗੜਾ ਲਾਉਂਦੀ।
ਨਹੀਂ ਨਹੀਂ ਕੋਈ ਨਾ, ਭਵਾਂ ਤਾਂ ਤੂੰ ਜਵਾਕੜੀ ਨੂੰ ਚਟਨੀ ਨਾਲ ਦੇ ਦਿੰਦੀ, ਪਤਾ ਨੀ ਕਿੱਧਰ ਨਿਕਲੀ ਆ ਬਾਗੀ ਹੋ ਇੱਧਰ ਬੁੜਬੁੜ ਜੇ ਕਰਦੀ ਬਾਹਰ ਨੂੰ ਨਿਕਲ ਗਈ ਤੇਰਾ ਤਾਂ।
ਹਾਂ, ਹੁਣ ਕਿੱਧਰ ਨਿਕਲੀ ਐ? ਬੁੜ ਬੁੜ ਤਾਂ ਨਾ ਕੱਲੀ ਬੈਠੀ ਸਾਰਾ ਦਿਨ ਬੋਲੀ ਜਾਂਦੀ ਆ, ਕੱਲਾ ਬੰਦਾ ਉਹੀ ਮਾੜਾ ਹੁੰਦਾ ਬੋਲਿਆ, ਸਾਰਾ ਦਿਨ ਕੱਲੀ ਬੋਲਦੀ ਆ ਬਸ।
ਫੇਰ ਇਹ ਕੱਲੀ ਬੋਲੀ ਜਾਂਦੀ ਆ, ਕੋਈ ਗੱਲ ਵਾਂਗੂ ਐਡੀ ਕਰਨੀ ਹੈਗੀ
ਜਿਹੜੀਆਂ ਕੋਈ ਗੱਲਾਂ ਮੇਰੇ ਨਾਲ ਕਰ ਲੈਂਦੀ ਐ, ਉਹ ਫਿਰ ਕੱਲੀ ਬਹਿ ਕੇ ਕਰਦੀ ਆ, ਐ ਕਰਦੀ ਆ ਹਰਪ੍ਰੀਤ, ਐ ਕਰਦੀ ਆ ਹਰਪ੍ਰੀਤ, ਐ ਕਰਦੀ ਆ, ਬੁੜ ਬੁੜ ਜਿਵੇਂ ਕਹਿੰਦੇ ਹੁੰਦੇ ਆ, ਵੱਜੀ ਜਾਂਦੀ ਆ ਸਾਰਾ ਦਿਨ।
ਆ, ਫਿਰ ਬਰਾਟਾ ਕਰੀ ਜਾਂਦੀ ਆ ਸਾਰਾ ਦਿਨ, ਸਾਰਾ ਦਿਨ ਬਰਾਟਾ ਕਰਦੀ ਆ ਉਸੇ ਗੱਲ ਦਾ।
ਹਾਂ, ਬਾਜਾ ਇਹ ਤਾਂ ਵੱਜਣ ਵਾਲਾ ਬਾਜਾ, ਬਿਨਾਂ ਸਾਜ਼ ਤੋਂ ਜਿਵੇਂ ਕਹਿੰਦੇ ਹੁੰਦੇ ਆ।
ਬਾਜਾ ਹੀ ਹੈ ਨੀ ਹਰਪ੍ਰੀਤ, ਮੈਂ ਤਾਂ ਕਹਿੰਦੀ ਆ ਪੁੱਤ ਧੰਨ ਦੀ ਤਕੜੀ ਐ, ਕਿਵੇਂ ਤੇਰਾ ਤੂੰ ਇਹਦੇ ਨਾਲ ਕਟਾ ਕਰੀ ਜਾਂਦੀ ਐ, ਕਿਵੇਂ ਕੱਟੀ ਜਾਂਦੀ ਹੈਗੀ।
ਹਾਂ ਆਹ ਤਕੜੇ ਤਾਂ ਮਾਂ ਹੋਣਾ ਪੈਂਦਾ ਹੈ, ਸਾਰਾ ਕੁਝ ਹੀ ਕਰਨਾ ਪੈਂਦਾ ਹੈ। ਫਿਰ ਜਦੋਂ ਉਹੀ ਗੱਲ ਚੰਦਰੀ ਸੱਸ ਨਾਲ ਬਾਹ ਪੈ ਜੇ, ਐ ਨਾ ਨਾਗ ਵਾਂਗੂ ਐ ਰੱਖਦੀ ਐ ਸਾਰਾ ਦਿਨ, ਐ ਫਣ ਖੜਾ ਕਰੀ।
ਤੇਰੇ ਨਾਲ ਤਾਂ ਪੁੱਤ ਫਣ ਕਰਨਾ ਹੀ ਕਰਨਾ, ਤਾਂ ਸਾਨੂੰ ਦੇਖ ਲੈ ਕਿਵੇਂ ਧਰ ਧਰ ਸੁਣਾਈਆਂ, ਤੈਨੂੰ ਦੱਸੀ ਤਾਂ ਜਾਨੀ ਐ।
ਹਾਂ ਹਾਂ, ਸੱਸ ਨੀ ਹੈਗੀ ਇਹ, ਨਾਗਣ ਹੈ ਇਹ, ਨਾਗਣ।
ਨਾ ਗੱਲ ਤਾਂ ਹੈਗੀ ਹੈਗੀ, ਚੱਲ ਪੁੱਤ ਕੋਈ ਨਾ, ਆਈ ਮਰ ਜੂਗੀ ਆਪੇ।
ਹਾਂ, ਖਾਈ ਪੁੱਤ ਰੋਟੀ? ਚਲ ਕੋਈ ਨੀ।
ਇਹਦੀ ਬਸ ਅੱਧੀ ਕੁ ਲੰਘ ਗਈ, ਅੱਧੀ ਕੁ ਰਹਿ ਗਈ।
ਹਾਂ ਕੋਈ ਨੀ, ਇਹਨੂੰ ਨਾ ਸਮਾਨ ਮੈਂ ਮਾਨਸਾ ਤੋਂ ਮੰਗਾ ਕੇ ਦੇਊਂਗੀ, ਮੈਂ ਮੁੰਡੇ ਨੂੰ ਫੋਨ ਕਰੂੰਗੀ ਜਿਹੜਾ ਦੁੱਧ ਪਾ ਕੇ ਜਾਂਦਾ।
ਕੋਈ ਨਾ ਪੁੱਤ ਆ।
ਇੱਕ ਉੱਤੋਂ ਦੁੱਧ ਨੀ ਤਾਂ ਮੱਚਦੀ ਐ ਵੀ ਦੁੱਧ ਮੁੱਲ ਲੈਨੇ ਆ। ਆਹੋ ਹਾਂ, ਕੋਈ ਗੱਲ ਨੀ, ਅੱਗੇ ਤਾਂ 2 ਕਿਲੋ ਹੀ ਲੈਂਦੇ ਸੀ, ਤੜਕੇ ਮੈਂ 3 ਕਿਲੋ ਦੁੱਧ ਲਾਉਂਗੀ।
ਅੱਛਾ ਲੈ ਦੇਖ ਲੈ ਫੇਰ ਸਸਰੇ ਦਾ ਕੋਈ ਟੋਕੜਾ ਨੀ, ਸਰੋਂ ਦੇ ਵੇਰੀਆਂ ਨੀ।
ਲੈ ਲਾ ਲੈ ਜ਼ੋਰ ਜਿਹੜਾ ਲਾਉਂਦੀ ਐ।
ਨਹੀਂ ਪੁੱਤ ਕੋਈ ਐਵੇਂ ਤੂੰ ਆਪਣੀ ਜਵਾਕੜੀ ਪਿੱਛੇ ਨਾ ਘਰੇ ਨਾ ਕਲੇਸ਼ ਪਾਈ, ਬਥੇਰਾ ਖਾਂਦੀ ਆ ਆਪਣੇ ਪਿੰਡ।
ਕਿਧਰੇ ਨੀ ਕਲੇਸ਼ ਪੈਂਦਾ ਮਾਂ, ਕੋਈ ਐਵੇਂ ਨਾ ਡਰਿਆ ਕਰ, ਆ ਜਾ ਅੰਦਰ ਚੱਲੀਏ। ਨਹੀਂ ਮਟਰ ਪਨੀਰ ਬਣਾਉ ਮੰਗਾਉਨੇ ਆ ਤੋਂ, ਮਟਰ ਪਨੀਰ ਦੀ ਬਣਾਵਾਂਗੇ ਸਬਜ਼ੀ, ਫੇਰ ਰੋਕ ਕੇ ਦਿਖਾਵੇ।
ਨਹੀਂ ਮੈਨੂੰ ਤਾਂ ਭੈਣੇ ਕਲੇਸ਼ਾਂ ਤੋਂ ਬਾਹਰ ਡਰ ਲੱਗਦਾ ਪੁੱਤ ਮੈਨੂੰ ਤਾਂ।
ਹਾਂ ਕੋਈ ਨੀ, ਐਵੇਂ ਨਾ ਡਰਿਆ ਕਰੋ, ਆ ਜਾਓ ਅੰਦਰ 2 ਮਿੰਟ ਹੁਣ। ਆ ਜਾ ਜੱਸੂ।
ਆ ਜਾ ਪੁੱਤ, ਆ ਜਾ ਆ ਜਾ ਆ ਜਾ।